ਮਹਿਰੋਂ ਦੇ ਸੰਬੰਧ ਜਿਹੜੇ ਆ ਉਹ ਆਈਐਸਆਈ ਨਾਲ ਜੁੜ ਗਏ ਨੇ। ਮਹਿਰੋਂ ਜਿਹੜਾ ਹੈਗਾ ਸ਼ਾਇਦ ਕਹਿੰਦੇ ਨੇ ਪਾਕਿਸਤਾਨ ਲੰਘ ਗਿਆ ਹੈਗਾ। ਕਿਤੇ ਇਹ ਤਾਂ ਨਹੀਂ ਹੈਗਾ ਕਿ ਮਹਿਰੋਂ ਆਉਣ ਵਾਲੇ ਟਾਈਮ 'ਚ ਇੱਕ ਵੱਡਾ ਗੈਂਗਸਟਰ ਬਣ ਕੇ ਨਿਕਲੇਗਾ? ਕੱਲ੍ਹ ਨੂੰ ਮਹਿਰੋਂ ਕਿਡਨੈਪਿੰਗ ਕਰਦਾ, ਫਰੌਤੀਆਂ ਲੈਂਦਾ ਜਾਂ ਕੁਝ ਹੋਰ ਇਦਾਂ ਦੀ ਚੀਜ਼ ਕਰਦਾ, ਉਹ ਜਿਹੜੀ ਨਲਾਇਕੀ ਤੇ ਨਾਕਾਮੀ ਹੋਊਗੀ, ਜਿਹੜੀ ਬਦਨਾਮੀ ਹੋਊਗੀ, ਉਹ ਤਾਂ ਸਿੱਧੀ ਸਿੱਧੀ ਕੌਮ ਦੀ ਹੋਊਗੀ। ਯਾਰ ਜੇ ਮਾਰਨਾ ਹੋਊਗਾ ਅਬਦਾਲੀ ਮਾਰਾਂਗੇ, ਮਾਰਨਾ ਹੋਊਗਾ ਮੱਸਾ ਰੰਗੜ ਮਾਰਾਂਗੇ, ਹਨਾ, ਮਾਰਨਾ ਹੋਊਗਾ ਲਲਿਤ ਮਾਖਣ ਮਾਰਾਂਗੇ, ਮਾਰਨੀ ਹੋਊਗੀ ਇੰਦਰਾ ਮਾਰਾਂਗੇ। ਕੋਈ ਕੋਈ ਇਦਾਂ ਦਾ ਇਦਾਂ ਦਾ ਕੰਮ ਕਰਾਂਗੇ ਜਿਹਦੇ ਵਿੱਚ ਇਤਿਹਾਸ ਕਵੇ ਵੀ ਸਿੱਖਾਂ ਨੇ ਕੁਝ ਕੀਤਾ। ਕੁੜੀਆਂ ਮਾਰਨੀਆਂ ਯਾਰ, ਜਵਾਕੜੀਆਂ ਮਾਰਨੀਆਂ ਨੇ। ਕੀ ਇਤਿਹਾਸ ਹੁਣ ਇਹ ਲਿਖੂਗਾ ਕਿ ਸਿੱਖਾਂ ਨੇ ਇੱਕ ਸਮਾਂ ਐਸਾ ਵੀ ਆਇਆ ਜਦੋਂ ਸਿੱਖਾਂ ਨੇ ਇੱਕ ਨਿਹੱਥੀ ਕੁੜੀ ਮਾਰੀ, ਸਿੱਖਾਂ ਨੇ ਇੱਕ ਨਿਹੱਥੀ ਕੁੜੀ ਦਾ ਕਤਲ ਕੀਤਾ? ਇਹ ਲਿਖੂਗਾ ਇਤਿਹਾਸ? ਕਮਾਲ ਦੀ ਗੱਲ ਹੈ। ਇੱਕ ਇਤਿਹਾਸ ਨੂੰ ਆਪਾਂ ਕਲੰਕਿਤ ਕਰਨ ਤੁਰੇ ਹਾਂ। ਕਤਲ ਦਾ ਹਥਿਆਰ ਕੀ ਸੀਗਾ ਜੀ? ਹਜੂਰੀਆ। ਹਜ਼ੂਰ ਦੀ ਹਜ਼ੂਰੀ ਦੇ ਵਿੱਚ ਜਦੋਂ ਖੜੇ ਹੁੰਨੇ ਆ ਤਾਂ ਹੱਥਾਂ ਦੇ ਵਿੱਚ ਲੈ ਕੇ ਹਜ਼ੂਰੀਏ ਨੂੰ ਗੁਰੂ ਸਾਹਿਬ ਨੂੰ ਅਰਦਾਸ ਕੀਤੀ ਜਾਂਦੀ ਆ, ਹਨਾ। ਜਦੋਂ ਗੁਰੂ ਸਾਹਿਬ ਜਦੋਂ ਪਾਠ ਕਰਦੇ ਆ ਨਾ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ, ਤਾਂ ਮੂੰਹ ਢੱਕਣ ਵਾਸਤੇ ਹਜ਼ੂਰੀਆ ਯੂਜ਼ ਕੀਤਾ ਜਾਂਦਾ, ਹਨਾ। ਉਹ ਕਤਲ ਦਾ ਹਥਿਆਰ ਹਜ਼ੂਰੀਆ ਜਦੋਂ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਏ ਆ ਨਾ, ਉਹਨਾਂ ਦੀ ਪੱਤ ਢੱਕਣ ਨੂੰ ਹਜ਼ੂਰੀਆ ਵਰਤਿਆ ਗਿਆ। ਇੱਕ ਬਾਣੇ ਦੇ ਵਿੱਚ ਗੈਂਗਸਟਰ ਆਣੇ ਸ਼ੁਰੂ ਹੋਣਗੇ, ਇੱਕ ਨਵੀਂ ਰੀਤ ਸ਼ੁਰੂ ਹੋ ਜਾਏਗੀ। ਤਾਲਿਬਾਨੀ ਇੱਕ ਪਾਸੇ ਤਾਲਿਬਾਨੀ ਹੁੰਦੇ ਸੀ, ਜੇ ਤੁਸੀਂ ਆ ਲੇਟੈਸਟ ਜਿਹੜਾ ਇਹਨਾਂ ਦਾ ਇੱਕ ਹੁਕਮ ਆਇਆ ਹੈਗਾ, ਤਾਲਿਬਾਨ ਦਾ ਇੱਕ ਫਰਮਾਨ ਜਾਰੀ ਕੀਤਾ, ਉਹ ਕਹਿੰਦੇ ਜੀ ਬੁਰਕੇ ਦੇ ਵਿੱਚੋਂ ਦੀ ਔਰਤ ਨੂੰ ਦੋਨੋਂ ਅੱਖਾਂ ਦੇ ਨਾਲ ਦਿਖਦਾ, ਔਰਤ ਇੱਕ ਅੱਖ ਨਾਲ ਵੀ ਦੇਖ ਸਕਦੀ ਹੈ, ਤੇ ਉਹਨੂੰ ਬੁਰਕੇ ਦੇ ਵਿੱਚ ਦੋਨੋਂ ਅੱਖਾਂ ਨੰਗੀਆਂ ਕਰਨ ਦੀ ਕੀ ਲੋੜ ਹੈ, ਉਹ ਇੱਕ ਅੱਖ ਨੰਗੀ ਕਰੇ। ਉਹ ਤਾਂ ਔਰਤ ਦੀ ਇੱਕ ਅੱਖ ਤੱਕ ਨੂੰ ਕਵਰ ਕਰਨ ਚਲੇ ਗਏ ਨੇ। ਕੀ ਆਪਾਂ ਉੱਥੇ ਜਾਣਾ? ਉਹਦੀਆਂ ਜਿਹੜੀਆਂ ਹੈਗੀਆਂ ਗੰਦੀਆਂ ਵੀਡੀਓਜ਼ ਰਿਲੀਜ਼ ਹੋ ਰਹੀਆਂ ਨੇ। ਹੁਣ ਪਤਾ ਨਹੀਂ ਉਹ ਹਨੀ ਟਰੈਪ ਲਗਾ ਰਹੀ ਸੀ, ਰੈੱਡ ਲਾਈਟ ਏਰੀਆ ਚਲਾ ਰਹੀ ਸੀ। ਕਮਲ ਕੌਰ ਨੂੰ ਹਰਜੀਤ ਸਿੰਘ ਰਸੂਲਪੁਰ ਵਰਗੇ ਜਾਂ ਬਾਕੀ ਜਿਹੜੇ ਕਮਲ ਕੌਰ ਨੂੰ ਡਿਫੈਂਡ ਕਰ ਰਹੇ ਨੇ, ਕੀ ਉਹ ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਇਹ ਆਜ਼ਾਦੀ ਦੇਣਾ ਚਾਹੁੰਦੇ ਨੇ ਜਿੱਥੇ ਉਹ ਇੱਕ ਮਰਦ ਦੇ ਨਾਲ ਨਹੀਂ, ਦੋ ਮਰਦ ਦੇ ਨਾਲ ਨਹੀਂ, ਚਾਰ ਮਰਦ ਦੇ ਨਾਲ ਨਹੀਂ, ਪਤਾ ਨਹੀਂ ਕਿੰਨੇ ਅਣਗਿਣਤ ਮਰਦਾਂ ਦੇ ਨਾਲ ਸੰਬੰਧ ਬਣਾਉਂਦੇ ਹੋਏ ਉਹਦੇ ਵੀਡੀਓਜ਼ ਜਨਤਕ ਹੋ ਰਹੇ ਨੇ? ਚੰਗਾ, ਕੀ ਕੰਚਨ ਦਾ ਕਤਲ ਫੇਮ ਵਾਸਤੇ ਸੀ? ਕੀ ਕੰਚਨ ਦਾ ਕਤਲ ਆਪਣੇ ਆਪ ਨੂੰ ਐਜ਼ ਅ ਗੈਂਗਸਟਰ ਜਿਹੜਾ ਹੈਗਾ ਸਟੈਬਲਿਸ਼ ਕਰਨ ਵਾਸਤੇ ਸੀ? ਸਭ ਤੋਂ ਪਹਿਲੀ ਗਲਤੀ ਜਿਹੜੀ ਹੈ ਨਾ, ਸਭ ਤੋਂ ਵੱਡੀ ਨਲਾਇਕੀ ਜਿਹੜੀ ਆ ਭਾਬੀ ਆਪਣੇ ਆਪ ਨੂੰ ਅਖਵਾਉਂਦੀ ਸੀ ਕੰਚਨ, ਉਹਦੇ ਮਾਪਿਓ ਦੀ ਆ। ਜੇ ਉਹ ਗੰਦੀ ਔਲਾਦ ਜੰਮਦੇ ਨਾ ਨਾ ਤੇ ਐਡਾ ਗੰਦ ਪੈਂਦਾ ਹੀ ਨਾ, ਹਨਾ, ਤੇ ਨਾ ਹੀ ਇਹ ਕਤਲ ਹੁੰਦਾ। ਜਾਂ ਜੇ ਗੰਦੀ ਔਲਾਦ ਜੰਮ ਵੀ ਲਈ ਸੀ ਤੇ ਉਹਨੂੰ ਕੰਟਰੋਲ 'ਚ ਰੱਖਦੇ, ਹਨਾ। ਹੁਣ ਚਲੋ ਤੁਸੀਂ ਮੇਰੀ ਛੋਟੀ ਭੈਣ ਹੀ ਹੋ, ਪਰ ਹੁਣ ਗੱਲ ਕਰਨੀ ਪੈਣੀ ਹੈ। ਦੇਖੋ, ਜਿਹੜੇ ਉਹਦੇ ਇੰਸਟਾਗ੍ਰਾਮ ਤੇ ਜੋ ਗੰਦ, ਜੋ ਅਸ਼ਲੀਲਤਾ ਉਹ ਫੈਲਾ ਰਹੀ ਆ, ਉਹ ਤਾਂ ਇੱਕ ਵੱਖਰਾ ਚੈਪਟਰ ਆ। ਹਾਲੇ ਤਾਂ ਆਪਾਂ ਉਹਨੂੰ ਹੀ ਅਸ਼ਲੀਲਤਾ ਮੰਨ ਰਹੇ ਸੀ। ਹੁਣ ਉਹਦੀਆਂ ਜਿਹੜੀਆਂ ਹੈਗੀਆਂ ਗੰਦੀਆਂ ਵੀਡੀਓਜ਼ ਰਿਲੀਜ਼ ਹੋ ਰਹੀਆਂ ਨੇ ਲਗਾਤਾਰ, ਦੋ ਦਿਨ ਤਿੰਨ ਦਿਨ ਤੋਂ ਲਗਾਤਾਰ ਉਹਦੀਆਂ ਵੀਡੀਓਜ਼ ਆ ਰਹੀਆਂ ਨੇ। ਹੁਣ ਪਤਾ ਨਹੀਂ ਉਹ ਹਨੀ ਟਰੈਪ ਲਗਾ ਰਹੀ ਸੀ, ਪਤਾ ਨਹੀਂ ਉਹ ਰੈੱਡ ਲਾਈਟ ਏਰੀਆ ਚਲਾ ਰਹੀ ਸੀ, ਰੱਬ ਜਾਣੇ ਉਹ ਕੀ ਕਰ ਰਹੀ ਸੀ, ਠੀਕ ਆ। ਹੁਣ ਇੱਕ ਨਿਹੰਗ ਸਿੰਘ ਨੇ ਰਸੂਲਪੁਰ, ਹਰਜੀਤ ਸਿੰਘ ਰਸੂਲਪੁਰ, ਠੀਕ ਆ, ਉਹ ਇਹਨੂੰ ਕੰਚਨ ਨੂੰ ਜਿਹੜੀ ਆ ਜਸਟੀਫਾਈਡ ਕਰ ਰਹੇ ਨੇ ਚੈਨਲਾਂ ਤੇ, ਬੜੇ ਦਿਨਾਂ ਤੋਂ ਲੱਗੇ ਹੋਏ ਨੇ। ਹੁਣ ਹਰਜੀਤ ਸਿੰਘ ਨੂੰ ਮੈਂ ਪੁੱਛਣਾ ਚਾਹੂੰਗਾ ਕਿ ਹੁਣ ਜਿਹੜੀਆਂ ਇਹਦੀਆਂ ਗੰਦੀਆਂ ਵੀਡੀਓਜ਼, ਆਪਾਂ ਤਾਂ ਹਾਲੇ ਗੰਦੀਆਂ ਵੀਡੀਓ ਸਿਰਫ ਇੰਸਟਾਗ੍ਰਾਮ ਨੂੰ ਕਹਿ ਰਹੇ ਸੀ, ਜਿਹ 'ਚੋਂ ਗੰਦ ਬਕਦੀ ਸੀ, ਇਹਦੇ 'ਚ ਤਾਂ ਉਹ ਗੰਦ ਪਰੋਸ ਰਹੀ ਆ, ਹਨਾ। ਪਤਾ ਨਹੀਂ ਇੱਕ ਬੰਦੇ ਨਾਲ ਖੇਹ ਖਾ ਰਹੀ ਆ, ਦੋ ਬੰਦਿਆਂ ਨਾਲ ਖੇਹ ਖਾ ਰਹੀ ਆ, ਪਤਾ ਨਹੀਂ ਕਿੰਨੀਆਂ ਕੁ ਵੀਡੀਓਜ਼ ਉਹਦੀਆਂ ਹੋਰ ਆਣੀਆਂ ਬਾਕੀ ਆ। ਪਤਾ ਨਹੀਂ ਉਹਨੇ ਹਨੀ ਟਰੈਪ ਦਾ ਕੋਈ ਸਿਸਟਮ ਚਲਾਇਆ ਹੋਇਆ ਸੀ, ਪਤਾ ਨਹੀਂ ਉਹ ਲੋਕਾਂ ਨੂੰ ਬਲੈਕਮੇਲਿੰਗ ਦਾ ਕੋਈ ਉਹਨੇ ਧੰਦਾ ਚਲਾ ਰੱਖਿਆ ਸੀ, ਰੱਬ ਜਾਣੇ ਉਹ ਕੀ ਕੁਛ ਕਰਦੀ ਪਈ ਸੀਗੀ ਬਿਹਾਈਂਡ ਦਾ ਕਰਟਨਸ, ਪਰਦਿਆਂ ਦੇ ਪਿੱਛੇ ਕੀ ਕੁਛ ਹੋ ਰਿਹਾ ਸੀ। ਹੁਣ ਇਹਨਾਂ ਚੀਜ਼ਾਂ ਦੀ ਜਸਟੀਫਿਕੇਸ਼ਨ ਕੌਣ ਕਰੇਗਾ, ਹਨਾ? ਆਪਾਂ ਮੈਂ ਦੇਖੋ ਕਤਲ ਨੂੰ ਮੈਂ ਬਿਲਕੁਲ ਜਸਟੀਫਾਈਡ ਨਹੀਂ ਕੀਤਾ, ਮੈਂ ਕਿਸੇ ਵੀ ਇੰਟਰਵਿਊ 'ਚ ਇਹ ਨਹੀਂ ਕਿਹਾ ਕਿ ਮਹਿਰੋਂ ਨੇ ਬਹੁਤ ਵਧੀਆ ਕੀਤਾ। ਹਾਂ, ਮੈਂ ਇਹ ਕਿਹਾ ਕਿ ਮਹਿਰੋਂ ਨੇ ਗੰਦ ਸਾਫ਼ ਕਰਤਾ, ਠੀਕ ਹੈ। ਗੰਦ ਸਾਫ਼ ਹੋਇਆ ਤੇ ਇਸ ਤੋਂ ਬਾਅਦ ਬਹੁਤ ਸਾਰਾ ਫਰਕ ਵੀ ਪਿਆ। ਇਹੀ ਚੀਜ਼ ਜੇ ਪ੍ਰਸ਼ਾਸਨ ਨੇ ਕੀਤੀ ਹੁੰਦੀ, ਇਹ ਚੀਜ਼ ਅਸਲ 'ਚ ਮਹਿਰੋਂ ਦਾ ਕੰਮ ਨਹੀਂ ਸੀ। ਇਹ ਮਹਿਰੋਂ ਤਾਂ ਆਮ ਘਰਾਂ ਦਾ ਮੁੰਡਾ ਸੀ, ਇਹ ਕੰਮ ਮਹਿਰੋਂ ਦਾ ਨਹੀਂ ਸੀਗਾ, ਇਹ ਕੰਮ ਸੀਗਾ ਪ੍ਰਸ਼ਾਸਨ ਦਾ, ਇਹ ਕੰਮ ਸੀਗਾ ਜੁਡੀਸ਼ਰੀ ਦਾ, ਠੀਕ ਆ। ਇਹ ਰੋਕ ਉਹਨਾਂ ਨੇ ਲਾਣੀ ਸੀ, ਇਹ ਗੰਦ ਜਿੰਨਾ ਫੈਲ ਰਿਹਾ ਇਹ ਉਹਨਾਂ ਨੇ ਰੋਕਣਾ ਸੀ। ਜਦੋਂ ਜੁਡੀਸ਼ਰੀ ਆਪਣੀਆਂ ਡਿਊਟੀਆਂ 'ਚ ਫੇਲ ਹੈਗੀ ਆ, ਜਿਹੜਾ ਪ੍ਰਸ਼ਾਸਨ ਉਹ ਆਪਣੀਆਂ ਡਿਊਟੀਆਂ 'ਚ ਫੇਲ ਹੈਗਾ। ਹੁਣ ਅੱਕੇ ਹੋਏ ਨੇ ਮਹਿਰੋਂ ਨੇ ਜਿਹੜਾ ਕੰਮ ਕਰ ਦਿੱਤਾ ਹੈਗਾ, ਮੈਂ ਉਹਨੂੰ ਬਿਲਕੁਲ ਜਸਟੀਫਾਈਡ ਨਹੀਂ ਕਰਦਾ, ਪਰ ਇਸ ਤੋਂ ਇਲਾਵਾ ਰਾਹ ਕੀ ਸੀਗਾ, ਠੀਕ ਆ। ਹੁਣ ਇੱਕ ਚੀਜ਼ ਜਿਹੜੀ ਨਿਕਲ ਕੇ ਆ ਰਹੀ ਹੈਗੀ ਆ, ਜਿਹੜਾ ਮਹਿਰੋਂ ਹੈਗਾ, ਸਾਡੇ ਪ੍ਰਧਾਨ ਸਾਹਿਬ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਚਿੱਠੀ ਲਿਖੀ ਹੈਗੀ ਆ। ਮਹਿਰੋਂ ਦਾ ਹੁਣੇ ਪਤਾ ਲੱਗ ਰਿਹਾ ਕਿ ਮਹਿਰੋਂ ਦੇ ਸੰਬੰਧ ਜਿਹੜੇ ਆ ਉਹ ਆਈਐਸਆਈ ਨਾਲ ਜੁੜ ਗਏ ਨੇ। ਮਹਿਰੋਂ ਜਿਹੜਾ ਹੈਗਾ ਸ਼ਾਇਦ ਕਹਿੰਦੇ ਨੇ ਪਾਕਿਸਤਾਨ ਲੰਘ ਗਿਆ ਹੈਗਾ। ਹੁਣ ਆਉਣ ਵਾਲਾ ਜਿਹੜਾ ਸਿਸਟਮ ਹੈਗਾ, ਜੋ ਇਹਦੇ ਵਿੱਚ ਉਹਦੀ ਜੋ ਸਮਝ ਆ ਰਿਹਾ, ਜੋ ਨਿਕਲ ਕੇ ਆ ਰਿਹਾ ਹੈਗਾ, ਕਿਤੇ ਇਹ ਤਾਂ ਨਹੀਂ ਹੈਗਾ ਕਿ ਮਹਿਰੋਂ ਆਉਣ ਵਾਲੇ ਟਾਈਮ 'ਚ ਇੱਕ ਵੱਡਾ ਗੈਂਗਸਟਰ ਬਣ ਕੇ ਨਿਕਲੇਗਾ। ਕਿਤੇ ਇਹ ਤਾਂ ਨਹੀਂ ਹੈਗਾ ਕਿ ਮਹਿਰੋਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਿਡਨੈਪਿੰਗ ਤੇ ਫਿਰੌਤੀਆਂ ਲੈਣਾ ਜਾਂ ਇਹ ਕਤਲੋਗਾਰਤ ਦਾ ਜਿਹੜਾ ਕੰਮ ਹੈਗਾ, ਇਸ ਦਾ ਇੱਕ ਨੈਟਵਰਕ ਖੜਾ ਕਰੇਗਾ ਬਿਸ਼ਨੋਈ ਦੇ ਵਾਂਗੂ। ਹੁਣ ਇਹ ਬੜੀ ਖਤਰਨਾਕ ਚੀਜ਼ ਹੋ ਗਈ ਆ, ਜਿਸ ਜਗ੍ਹਾ ਤੇ ਜਿਸ ਜਗ੍ਹਾ ਤੇ ਮਹਿਰੋਂ ਆ ਕੇ ਖੜ ਗਿਆ ਹੈਗਾ। ਦੇਖੋ ਇੱਥੇ ਬੜਾ ਈਜ਼ੀ ਆ ਕਿਉਂਕਿ ਉਹ ਆਜ਼ਾਦ ਹੋ ਗਿਆ, ਠੀਕ ਆ, ਸੰਵਿਧਾਨਿਕ ਸਟਰਕਚਰ ਤੋਂ ਆਜ਼ਾਦ ਹੋ ਗਿਆ, ਜੁਡੀਸ਼ਰੀ ਤੋਂ ਬਾਹਰ ਚਲਾ ਗਿਆ। ਇੱਥੋਂ ਦੀ ਜਿਹੜਾ ਰਾਹ ਆ, ਮਹਿਰੋਂ ਨੂੰ ਬੜਾ ਸੋਚ ਸਮਝ ਕੇ ਤੁਰਨਾ ਪੈਣਾ। ਜੇ ਮਹਿਰੋਂ ਉਸ ਪਾਸੇ ਨੂੰ ਤੁਰ ਪਿਆ ਜਿਸ ਜਿਸ ਰਾਹ ਤੇ ਬਿਸ਼ਨੋਈ ਹੈਗਾ, ਜਿਸ ਰਾਹ ਤੇ ਸ਼ਹਿਜ਼ਾਦ ਭੱਟੀ ਹੈਗਾ, ਜਿਸ ਰਾਹ ਤੇ ਵਿੱਕੀ ਗੌਂਡਰ ਚੱਲਿਆ ਜਾਂ ਹੋਰ ਚੱਲੇ ਨੇ, ਹਨਾ, ਜੇ ਮਹਿਰੋਂ ਉਸ ਰਾਹ ਤੇ ਚੱਲ ਪਿਆ ਤੇ ਮਹਿਰੋਂ ਦੇ ਮੋਢਿਆਂ ਤੇ ਜਿਹੜਾ ਬਾਣਾ ਹੈ ਨਾ, ਉਹ ਗੁਰੂ ਸਾਹਿਬ ਦਾ ਆ। ਹੁਣ ਇੱਥੇ ਬਹੁਤ ਵੱਡੀ ਪ੍ਰੋਬਲਮ ਖੜੀ ਹੋ ਗਈ ਆ ਕਿ ਮਹਿਰੋਂ ਨੇ ਕਤਲ ਕੀਤਾ, ਆਪਾਂ ਕਤਲ ਨੂੰ ਤਾਂ ਜਮਾ ਨਹੀਂ ਜਸਟੀਫਾਈਡ ਕੀਤਾ, ਪਰ ਜਿੱਥੇ ਆ ਕੇ ਮਹਿਰੋਂ ਖੜ ਗਿਆ, ਹੁਣ ਇੱਥੇ ਮਹਿਰੋਂ ਨੂੰ ਕੰਟਰੋਲ ਨਹੀਂ ਕਰ ਸਕਦਾ ਕੋਈ। ਤੇ ਜਦੋਂ ਅਨਕੰਟਰੋਲ ਸਿਸਟਮ ਹੋ ਗਿਆ, ਕੱਲ ਨੂੰ ਮਹਿਰੋਂ ਕਿਡਨੈਪਿੰਗ ਕਰਦਾ, ਫਿਰੌਤੀਆਂ ਲੈਂਦਾ ਜਾਂ ਕੁਝ ਹੋਰ ਇਦਾਂ ਦੀ ਚੀਜ਼ ਕਰਦਾ, ਉਹ ਜਿਹੜੀ ਨਲਾਇਕੀ ਤੇ ਨਾਕਾਮੀ ਹੋਊਗੀ, ਜਿਹੜੀ ਬਦਨਾਮੀ ਹੋਊਗੀ, ਉਹ ਤਾਂ ਸਿੱਧੀ ਸਿੱਧੀ ਕੌਮ ਦੀ ਹੋਊਗੀ। ਆਪਾਂ ਮਹਿਰੋਂ ਨੂੰ ਜਸਟੀਫਾਈਡ ਨਹੀਂ ਕਰ ਸਕਦੇ। ਜਿਹੜੇ ਵੀ ਮੇਰੇ ਵੀਰ ਭੈਣ ਮਹਿਰੋਂ ਨੂੰ ਜਸਟੀਫਾਈਡ ਕਰ ਰਹੇ ਆ, ਇਸ ਕਤਲ ਨੂੰ ਜਸਟੀਫਾਈਡ ਕਰ ਰਹੇ ਆ, ਆਪਾਂ ਇਸ ਕਤਲ ਨੂੰ ਜਦੋਂ ਸਿੱਖੀ ਸਿਧਾਂਤਾਂ ਤੇ ਰੱਖ ਕੇ ਦੇਖੀਏ ਨਾ, ਤਾਂ ਕਿਸੇ ਵੀ ਗੁਰੂ ਕੇ ਸਿੱਖ ਦੇ ਹੱਥਾਂ ਤੇ ਕਿਸੇ ਵੀ ਔਰਤ ਦਾ ਖੂਨ ਨਹੀਂ ਹੈਗਾ ਪੂਰੇ ਇਤਿਹਾਸ ਦੇ ਵਿੱਚ, ਠੀਕ ਆ। ਇੱਥੇ ਹੁਣ ਗੱਲ ਜਿਹੜੀ ਹੈਗੀ ਆ ਉੱਥੇ ਆ ਕੇ ਖੜ ਗਈ ਆ ਕਿ ਇਸ ਕਤਲ ਨੂੰ ਬਹੁਤ ਸਾਰੇ ਲੋਕ ਜਸਟੀਫਾਈਡ ਕਰਦੇ ਨੇ।
ਇੱਥੇ ਇੱਕ ਮੈਂ ਸਰ ਇੱਕ ਗੱਲ ਇਹ ਵੀ ਕਰੂੰਗੀ ਕਿ ਬਹੁਤ ਸਾਰੇ ਲੋਕ ਜਿਹੜਾ ਇਹ ਕਤਲ ਹੋਇਆ ਪਹਿਲਾਂ ਤਾਂ ਇਹਨੂੰ ਸਿੱਖੀ ਦਾ ਰੂਪ ਵੀ ਦਿੰਦੇ ਪਏ ਆ ਵੀ ਉਹਨਾਂ ਨੇ ਬਾਣਾ ਪਾ ਕੇ ਕਤਲ ਕੀਤਾ ਜਾਂ ਜੋ ਵੀ ਹੈ ਨਾ, ਉਹਨਾਂ ਨੇ ਸਿੱਖੀ ਲਈ ਕਤਲ ਕੀਤਾ, ਕਿਉਂਕਿ ਉਹ ਕਹਿ ਰਹੇ ਸੀਗੇ ਕਿ ਉਹਨੇ ਕੌਰ ਨਾਮ ਪਿੱਛੇ ਲਾਇਆ ਹਨਾ।
ਦੇਖੋ, ਅੱਜ ਦਾ ਯੂਥ ਜਿਹੜਾ ਨਾ, ਜਿਹੜਾ ਅੱਜ ਦਾ ਨਵਾਂ ਨੌਜਵਾਨ ਹੈਗਾ, ਜਿਹੜਾ ਫੇਸਬੁੱਕ ਤੋਂ ਸੁਣ ਕੇ ਸਮਝ ਕੇ ਸਿੱਖ ਬਣਿਆ, ਇਹ ਬੜਾ ਹੀ ਖਤਰਨਾਕ ਹੈਗਾ। ਇਹ ਜਿਹੜਾ ਨੌਜਵਾਨ ਹੈ ਨਾ, ਇਹ ਦੇਸੀ ਕੱਟੇ ਵਰਗਾ। ਦੇਸੀ ਕੱਟਾ ਚੱਲੇ ਤਾਂ ਚੱਲੇ ਤਾਂ ਸ਼ਾਇਦ ਕੰਮ ਕਰ ਜੇ, ਪਰ ਦੇਸੀ ਕੱਟਾ ਹੱਥ 'ਚ ਫੜਦਾ। ਇਹ ਜਿਹੜਾ ਨੌਜਵਾਨ ਹੈ ਨਾ, ਜਿਹੜਾ ਫੇਸਬੁੱਕ ਤੋਂ ਇੰਸਪਾਇਰਡ ਹੋ ਕੇ ਸਿੱਖੀ ਵੱਲ ਨੂੰ ਆ ਰਿਹਾ, ਇਹ ਬੜਾ ਖਤਰਨਾਕ ਆ। ਦੇਖੋ, ਸਿੱਖੀ ਸਿੱਖੀ ਦੇ ਇਤਿਹਾਸ ਨੂੰ, ਪੰਜ ਸੌ ਸਾਲ ਦੇ ਇਤਿਹਾਸ ਨੂੰ ਦੇਖੋ ਯਾਰ, ਜੇ ਮਾਰਨਾ ਹੋਊਗਾ ਅਬਦਾਲੀ ਮਾਰਾਂਗੇ, ਮਾਰਨਾ ਹੋਊਗਾ ਮੱਸਾ ਰੰਗੜ ਮਾਰਾਂਗੇ, ਹਨਾ, ਮਾਰਨਾ ਹੋਊਗਾ ਲਲਿਤ ਮਾਖਣ ਮਾਰਾਂਗੇ, ਮਾਰਨੀ ਹੋਊਗੀ ਇੰਦਰਾ ਮਾਰਾਂਗੇ, ਕੋਈ ਕੋਈ ਇੱਦਾਂ ਦਾ ਇੱਦਾਂ ਦਾ ਕੰਮ ਕਰਾਂਗੇ ਜਿਹਦੇ ਵਿੱਚ ਇਤਿਹਾਸ ਕਵੇ ਵੀ ਸਿੱਖਾਂ ਨੇ ਕੁਛ ਕੀਤਾ। ਕੁੜੀਆਂ ਮਾਰਨੀਆਂ ਯਾਰ, ਜਵਾਕੜੀਆਂ ਮਾਰਨੀਆਂ ਨੇ, ਉਹ ਮਾਰਨ ਮਾਰਨ ਦੀ ਬਿਲਕੁਲ ਲੋੜ ਨਹੀਂ ਸੀ ਉਹਨੂੰ। ਉਹਨੂੰ ਸਮਝਾਇਆ ਜਾ ਸਕਦਾ ਸੀ ਜਾਂ ਉਹਨੂੰ ਕਾਨੂੰਨੀ ਤੌਰ ਤੇ ਉਹਨੂੰ ਡੱਕਿਆ ਜਾ ਸਕਦਾ ਸੀ, ਹੋਰ ਬੜਾ ਕੁਝ ਹੋ ਸਕਦਾ ਸੀਗਾ। ਪਰ ਕੀ ਇਤਿਹਾਸ ਹੁਣ ਇਹ ਲਿਖੂਗਾ ਕਿ ਸਿੱਖਾਂ ਨੇ ਇੱਕ ਸਮਾਂ ਐਸਾ ਵੀ ਆਇਆ ਜਦੋਂ ਸਿੱਖਾਂ ਨੇ ਇੱਕ ਨਿਹੱਥੀ ਕੁੜੀ ਮਾਰੀ, ਸਿੱਖਾਂ ਨੇ ਇੱਕ ਨਿਹੱਥੀ ਕੁੜੀ ਦਾ ਕਤਲ ਕੀਤਾ? ਇਹ ਲਿਖੂਗਾ ਇਤਿਹਾਸ? ਕਮਾਲ ਦੀ ਗੱਲ ਹੈ। ਇੱਕ ਇਹ ਇਤਿਹਾਸ ਨੂੰ ਆਪਾਂ ਕਲੰਕਿਤ ਕਰਨ ਤੁਰੇ ਹਾਂ। ਇੱਕ ਪਾਸੇ ਮੱਸਾ ਰੰਗੜ ਨੂੰ ਮਾਰਨ ਵਾਲੇ ਨੇ, ਹਨਾ, ਇੱਕ ਪਾਸੇ ਲਲਿਤ ਮਾਖਣ ਨੂੰ ਮਾਰਨ ਵਾਲੇ ਨੇ, ਤੇ ਇੱਕ ਪਾਸੇ ਇਹ ਨੇ। ਦੇਖੋ, ਮੈਂ ਬਿਲਕੁਲ ਨਹੀਂ ਅੰਮ੍ਰਿਤਪਾਲ ਦੇ ਅੰਮ੍ਰਿਤਪਾਲ ਮਹਿਰੋਂ ਦੇ ਬਿਲਕੁਲ ਖਿਲਾਫ ਨਹੀਂ ਹੈਗਾ, ਪਰ ਤੁਸੀਂ ਇਹ ਦੇਖੋ ਨਾ ਇਤਿਹਾਸ ਨੂੰ ਲੈ ਕਿਹੜੇ ਪਾਸੇ ਨੂੰ ਗਏ ਨੇ, ਹਨਾ। ਇੱਕ ਪਾਸੇ ਬਾਬਾ ਬਚਿੱਤਰ ਸਿੰਘ ਨੇ ਮਾਤੀ ਦਾ ਮੱਥਾ ਪਾੜਦੇ ਨੇ, ਇੱਕ ਪਾਸੇ ਇਹ ਨੇ ਹਜੂਰੀਏ ਦੇ ਨਾਲ ਇੱਕ ਨਿਹੱਥੀ ਕੁੜੀ ਦਾ ਗਲਾ ਘੁੱਟ ਦਿੰਦੇ ਨੇ। ਤੁਸੀਂ ਸੋਚ ਕੇ ਦੇਖੋ, ਕੋਰਟ ਦੇ ਵਿੱਚ ਜਦੋਂ ਇਹ ਚੀਜ਼ ਪੇਸ਼ ਹੋਣੀ ਆ, ਕਤਲ ਦਾ ਹਥਿਆਰ ਕੀ ਸੀਗਾ ਜੀ? ਹਜੂਰੀਆ। ਹਜੂਰ ਦੀ ਹਜ਼ੂਰੀ ਦੇ ਵਿੱਚ ਜਦੋਂ ਖੜੇ ਹੁੰਨੇ ਆ ਤਾਂ ਹੱਥਾਂ ਦੇ ਵਿੱਚ ਲੈ ਕੇ ਹਜ਼ੂਰੀਏ ਨੂੰ ਗੁਰੂ ਸਾਹਿਬ ਨੂੰ ਅਰਦਾਸ ਕੀਤੀ ਜਾਂਦੀ ਆ, ਹਨਾ। ਜਦੋਂ ਗੁਰੂ ਸਾਹਿਬ ਜਦੋਂ ਪਾਠ ਕਰਦੇ ਆ ਨਾ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ, ਤਾਂ ਮੂੰਹ ਢੱਕਣ ਵਾਸਤੇ ਹਜੂਰੀਆ ਯੂਜ਼ ਕੀਤਾ ਜਾਂਦਾ, ਹਨਾ। ਉਹ ਕਤਲ ਦਾ ਹਥਿਆਰ ਹਜ਼ੂਰੀਆ, ਜਦੋਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਉਹ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਏ ਆ ਨਾ, ਉਹਨਾਂ ਦੀ ਪੱਤ ਢੱਕਣ ਨੂੰ ਹਜੂਰੀਆ ਵਰਤਿਆ ਗਿਆ, ਤੇ ਅੱਜ ਹਜੂਰੀਆ ਵਰਤਿਆ ਗਿਆ ਕਤਲ ਦੇ ਵਾਸਤੇ। ਇਹਨਾਂ ਨੇ ਇਸ ਕਤਲ ਦੀ ਜਸਟੀਫਿਕੇਸ਼ਨ ਦੇ ਵਿੱਚ ਇਹਨਾਂ ਨੇ ਸਿੱਖੀ ਦੇ ਸਾਰੇ ਸਿਧਾਂਤਾਂ ਨੂੰ, ਸਾਰੇ ਇਤਿਹਾਸ ਨੂੰ, ਸਾਰਾ ਸਿੱਖੀ ਆਈਡੀਓਲੋਜੀ ਨੂੰ ਕਲੰਕਿਤ ਕਰਤਾ ਇਹਨਾਂ ਨੇ, ਠੀਕ ਆ। ਮੈਂ ਜਿਹੜੀ ਕੰਚਨ ਹੈ ਉਹ ਗੁੰਡੀ ਸੀ, ਕੰਚਨ ਗੰਦੀ ਸੀ, ਉਹਦੇ ਛਿੱਤਰ ਪੈਣੇ ਚਾਹੀਦੇ ਸੀ, ਜ਼ਰੂਰ ਪੈਣੇ ਚਾਹੀਦੇ ਸੀਗੇ, ਕੋਈ ਗਲਤੀ ਨਹੀਂ ਹੈ, ਉਹਦੇ ਛਿੱਤਰ ਪੈਣੇ ਚਾਹੀਦੇ ਸੀ, ਪਰ ਉਹਦਾ ਕਤਲ ਜਸਟੀਫਾਈਡ ਨਹੀਂ ਹੈਗਾ। ਇਹ ਜੇ ਅੰਮ੍ਰਿਤਪਾਲ ਦਾ ਕੀਤਾ ਹੋਇਆ, ਅੰਮ੍ਰਿਤਪਾਲ ਮਹਿਰੋਂ ਦਾ ਕਤਲ ਕੀਤਾ ਹੋਇਆ ਮੈਂ ਜਸਟੀਫਾਈਡ ਨਹੀਂ ਕਰ ਰਿਹਾ, ਤਾਂ ਉਹਦਾ ਕੀਤਾ ਹੋਇਆ ਜਿਹੜਾ ਗੰਦ ਆ ਨਾ, ਉਹ ਵੀ ਜਸਟੀਫਾਈਡ ਨਹੀਂ ਕੀਤਾ ਜਾ ਸਕਦਾ। ਤੇ ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ ਜਿਹੜੀ ਆ, ਉਹ ਸਭ ਤੋਂ ਪਹਿਲਾਂ ਪ੍ਰਸ਼ਾਸਨ ਦੀ ਆ। ਕਿਉਂ? ਜੇ ਪ੍ਰਸ਼ਾਸਨ ਨੂੰ ਇੰਨੇ ਸਮੇਂ ਤੋਂ ਇਸ ਚੀਜ਼ ਦਾ ਰੌਲਾ ਪੈ ਰਿਹਾ, ਜੇ ਪ੍ਰਸ਼ਾਸਨ ਪਹਿਲਾਂ ਰੋਕ ਲਾ ਲੈਂਦਾ ਇਹਨਾਂ ਚੀਜ਼ਾਂ ਤੇ, ਤਾਂ ਸਾਡੇ ਨੌਜਵਾਨਾਂ ਨੂੰ ਕਤਲ ਕਰਨ ਦੀ ਲੋੜ ਹੀ ਨਾ ਪੈਂਦੀ। ਹੁਣ ਇਹੀ ਨੌਜਵਾਨ ਅੰਮ੍ਰਿਤਪਾਲ ਮਹਿਰੋਂ ਜਿਹੜਾ ਇਹਨਾਂ ਚੀਜ਼ਾਂ ਤੋਂ ਦੇਖੋ ਅੱਕਿਆ ਹੋਇਆ ਨਿਕਲ ਗਿਆ, ਹੁਣ ਕੱਲ੍ਹ ਨੂੰ ਉਹ ਗੈਂਗਸਟਰ ਬਣ ਕੇ ਬੈਠ ਜਾਂਦਾ, ਬਹੁਤ ਵੱਡਾ ਇੱਕ ਗੈਂਗਸਟਰ ਹੋ ਕੇ ਨਿਬੜਦਾ ਹੈਗਾ, ਉਸ ਤੋਂ ਬਾਅਦ ਕਿੱਥੇ ਪਹੁੰਚੇਗਾ ਸਾਰਾ ਸਿਸਟਮ? ਕੱਲ੍ਹ ਨੂੰ ਦੇਖੋ ਇੰਡੀਆ ਤੋਂ ਤਾਂ ਬਾਹਰ ਚਲਾ ਗਿਆ, ਇੰਡੀਆ ਤੋਂ ਬਾਹਰ ਜਾ ਕੇ ਹੁਣ ਉਹ ਉਹਦੀ ਮਰਜ਼ੀ ਆ ਉਹ ਸਰੈਂਡਰ ਕਰਦਾ ਜਾਂ ਨਹੀਂ ਕਰਦਾ, ਅੱਗੇ ਸਰਵਾਈਵ ਕਰਨ ਵਾਸਤੇ ਉਹ ਕੀ ਕੁਛ ਕਰੇਗਾ। ਉਹ ਆਪਾਂ ਇੱਕ ਨਵਾਂ ਚੈਪਟਰ ਖੜਾ ਕਰ ਲਿਆ, ਇੱਕ ਬਾਣੇ ਦੇ ਵਿੱਚ ਗੈਂਗਸਟਰ ਆਣੇ ਸ਼ੁਰੂ ਹੋਣਗੇ, ਇੱਕ ਨਵੀਂ ਰੀਤ ਸ਼ੁਰੂ ਹੋ ਜਾਏਗੀ। ਇੱਕ ਤਾਲਿਬਾਨੀ, ਇੱਕ ਪਾਸੇ ਤਾਲਿਬਾਨੀ ਹੁੰਦੇ ਸੀ, ਜੇ ਤੁਸੀਂ ਆ ਲੇਟੈਸਟ ਜਿਹੜਾ ਇਹਨਾਂ ਦਾ ਇੱਕ ਹੁਕਮ ਆਇਆ ਹੈਗਾ, ਤਾਲਿਬਾਨ ਦਾ ਇੱਕ ਫਰਮਾਨ ਜਾਰੀ ਕੀਤਾ, ਉਹ ਕਹਿੰਦੇ ਜੀ ਬੁਰਕੇ ਦੇ ਵਿੱਚੋਂ ਦੀ ਔਰਤ ਨੂੰ ਦੋਨੋਂ ਅੱਖਾਂ ਦੇ ਨਾਲ ਦਿਖਦਾ, ਔਰਤ ਇੱਕ ਅੱਖ ਨਾਲ ਵੀ ਦੇਖ ਸਕਦੀ ਹੈ, ਤੇ ਉਹਨੂੰ ਬੁਰਕੇ ਦੇ ਵਿੱਚ ਦੋਨੋਂ ਅੱਖਾਂ ਨੰਗੀਆਂ ਕਰਨ ਦੀ ਕੀ ਲੋੜ ਹੈ, ਉਹ ਇੱਕ ਅੱਖ ਨੰਗੀ ਕਰੇ। ਉਹ ਤਾਂ ਔਰਤ ਦੀ ਇੱਕ ਅੱਖ ਤੱਕ ਨੂੰ ਕਵਰ ਕਰਨ ਚਲੇ ਗਏ ਨੇ। ਕੀ ਆਪਾਂ ਉੱਥੇ ਜਾਣਾ? ਤੇ ਜਿਹੜੀਆਂ ਅਖੌਤੀ ਫੈਮਿਨਿਸਟਾਂ ਹੈਗੀਆਂ ਨੇ, ਮੈਂ ਉਹਨਾਂ ਨੂੰ ਵੀ ਪੁੱਛਾਂਗਾ, ਜਿਹੜਾ ਇਹ ਫੈਮਿਨਿਜ਼ਮ ਦੇ ਨਾਮ ਦੇ ਹੇਠਾਂ ਜਿੰਨਾ ਇਹ ਗੰਦ ਬਕਿਆ ਜਾ ਰਿਹਾ, ਗੰਦ ਪਰੋਸਿਆ ਜਾ ਰਿਹਾ, ਫੈਮਿਨਿਜ਼ਮ ਔਰਤ ਦੀ ਆਜ਼ਾਦੀ ਇਸ ਲਈ ਹੋਣੀ, ਔਰਤ ਨੇ ਆਜ਼ਾਦ ਇਸ ਲਈ ਹੋਣਾ ਕਿ ਉਹਨੇ ਮਰਦ ਤੋਂ ਵੱਖ ਆਪਣੀ ਕੋਈ ਪਛਾਣ ਘੜਨੀ ਹੈ, ਔਰਤ ਨੇ ਆਜ਼ਾਦ ਇਸ ਲਈ ਹੋਣਾ ਕਿ ਉਹਨੇ ਕੋਈ ਰਿਸਰਚ ਕਰਨੀ ਹੈ, ਔਰਤ ਨੇ ਆਜ਼ਾਦ ਇਸ ਲਈ ਹੋਣਾ ਕਿ ਕਲਪਨਾ ਚਾਵਲਾ ਵਾਂਗੂ ਉਹਨੇ ਜਾ ਕੇ ਧਰਤੀ ਤੋਂ ਬਾਹਰ ਦੂਜੇ ਵਾਯੂਮੰਡਲ ਦੇ ਵਿੱਚ ਜਾ ਕੇ ਉਹਨੇ ਕੋਈ ਇਤਿਹਾਸ ਕੱਢਣੇ ਆ, ਜਾਂ ਔਰਤ ਨੇ ਨੰਗੇ ਹੋਣ ਦੀ ਆਜ਼ਾਦੀ ਲੈਣੀ ਆ, ਹਾਂ, ਜਾਂ ਔਰਤ ਨੇ ਮਰਦ ਦੇ ਐਂਟਰਟੇਨਮੈਂਟ ਦਾ ਖਿਡੌਣਾ ਬਣਨ ਦੀ। ਮੈਂ ਲਫ਼ਜ਼ ਮੈਨੂੰ ਬੜੇ ਸੰਕੋਚ ਕੇ ਵਰਤਣੇ ਪੈ ਰਹੇ ਨੇ, ਪਰ ਜੋ ਅੱਜ ਜਿਸ ਤਰੀਕੇ ਨਾਲ ਔਰਤ ਨੂੰ ਆਜ਼ਾਦ ਕਰਨ ਦਾ ਇੱਕ ਜਿਹੜਾ ਪ੍ਰਪੰਚ ਚੱਲਿਆ ਹੋਇਆ ਹਨਾ, ਔਰਤ ਨੂੰ ਮੇਕਅਪ ਦੀ ਆਜ਼ਾਦੀ ਆ, ਔਰਤ ਨੂੰ ਨੰਗੇ ਹੋਣ ਦੀ ਆਜ਼ਾਦੀ ਆ, ਔਰਤ ਨੂੰ ਨੱਚਣ ਗਾਣ ਦੀ ਆਜ਼ਾਦੀ ਆ, ਉਹ ਸਾਰੀਆਂ ਚੀਜ਼ਾਂ ਕਰਨ ਦੀ ਆਜ਼ਾਦੀ ਹੈਗੀ ਆ ਜਿਹੜੀਆਂ ਚੀਜ਼ਾਂ ਔਰਤ ਤੋਂ ਮਰਦ ਕਰਵਾਉਣਾ ਚਾਹੁੰਦਾ ਸੀਗਾ ਉਹਨਾਂ ਮਹਿਫਲਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਉਹ ਔਰਤਾਂ ਨੂੰ ਨਚਾਉਂਦਾ ਰਿਹਾ ਹਨਾ। ਤੇ ਅੱਜ ਔਰਤ ਇੰਨੀ ਕੁ ਬ੍ਰੇਨ ਵਾਸ਼ਡ ਹੋ ਚੁੱਕੀ ਆ, ਅੱਜ ਦੀ ਔਰਤ ਸਮਾਜ ਇੰਨਾ ਕੁ ਬ੍ਰੇਨ ਵਾਸ਼ਡ ਹੋ ਚੁੱਕਿਆ ਕਿ ਔਰਤ ਦੇ ਹੱਥ ਦੇ ਖੜ ਔਰਤ ਨੂੰ ਮਰਦ ਦੇ ਹੱਥ ਦਾ ਖਿਡੌਣਾ ਬਣਨਾ ਹਨਾ, ਉਹ ਔਰਤ ਨੂੰ ਆਜ਼ਾਦੀ ਲੱਗ ਰਿਹਾ।
ਮੇਕਅਪ, ਵਧੀਆ ਤੋਂ ਵਧੀਆ ਮੇਕਅਪ ਕਿਸ ਲਈ? ਤਾਂ ਕਿ ਅਸੀਂ ਸੋਹਣੀਆਂ ਲੱਗੀਏ। ਘੱਟ ਤੋਂ ਘੱਟ ਕੱਪੜੇ ਕਿਸ ਲਈ? ਤਾਂ ਕਿ ਅਸੀਂ ਸੋਹਣੀਆਂ ਲੱਗੀਏ, ਹਨਾ? ਤੇ ਗੰਦੇ ਤੋਂ ਗੰਦੇ ਅਲਫਾਜ਼, ਗੰਦੇ ਤੋਂ ਗੰਦੀ ਗੱਲ, ਗੰਦੇ ਤੋਂ ਗੰਦੀ ਵੀਡੀਓ ਕੀ? ਕਿਉਂਕਿ ਬਹੁਤ ਸਾਰੇ ਮਰਦ ਉਹਨਾਂ ਨੂੰ ਫੋਲੋ ਕਰ ਲੈਣ। ਇਹ ਕਿਹੜੀ ਆਜ਼ਾਦੀ ਆ? ਮਰਦ ਦਾ ਖਿਡੌਣਾ ਬਣਨ ਦੀ ਆਜ਼ਾਦੀ ਹੈ ਇਹ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਇਹ ਅਖੌਤੀ ਫੈਮਿਨਿਜ਼ਮ ਜਿਹੜਾ ਹੈਗਾ, ਇਹ ਔਰਤ ਨੂੰ ਸਿਰਫ ਤੇ ਸਿਰਫ ਮਰਦ ਦਾ ਖਿਡੌਣਾ ਬਣਾ ਰਿਹਾ। ਇਸ ਤੋਂ ਇਲਾਵਾ ਆਜ਼ਾਦੀ ਕੁਝ ਨਹੀਂ ਮਿਲੀ। ਗੁਰੂ ਨਾਨਕ ਨੇ ਜਿਹੜੀ ਆਜ਼ਾਦੀ ਦਿੱਤੀ ਹੈ ਔਰਤ ਨੂੰ, ਹਨਾ, ਗੁਰੂ ਨਾਨਕ ਨੇ ਔਰਤ ਨੂੰ ਕਿਹਾ ਕਿ ਇੰਨੇ ਰਾਜਿਆਂ ਨੂੰ ਜੰਮਿਆ, ਇਹਨੂੰ ਇਹਨੂੰ ਗਲਤ ਕਿਉਂ ਬੋਲਣਾ, ਹਨਾ? ਗੁਰੂ ਨਾਨਕ ਨੇ ਕਿਹਾ ਕਿ ਬਰਾਬਰ ਦੀ ਹੱਕਦਾਰ ਆ। ਗੁਰੂ ਨਾਨਕ ਨੇ ਕਿਹਾ ਕਿ ਮੈਂ, ਜਦੋਂ ਪੰਡਤ ਨੇ ਕਿਹਾ ਕਿ ਜਨੇਊ ਪਾਣਾ ਹੈਗਾ, ਗੁਰੂ ਨਾਨਕ ਕਹਿੰਦਾ ਪਹਿਲਾਂ ਮੇਰੀ ਭੈਣ ਨੂੰ ਪਾ ਦੇ, ਹਨਾ? ਉਹ ਕਹਿੰਦਾ ਨਹੀਂ, ਔਰਤ ਵਾਸਤੇ ਜਨੇਊ ਨਹੀਂ ਹੈਗਾ, ਮੇਰੀ ਮਾਂ ਨੂੰ ਪਾ ਦੇ। ਉਹ ਕਹਿੰਦਾ ਔਰਤ ਵਾਸਤੇ ਜਨੇਊ ਨਹੀਂ ਆ। ਉਹ ਕਹਿੰਦਾ ਜੇ ਮੇਰੀ ਮਾਂ ਵਾਸਤੇ ਜਨੇਊ ਨਹੀਂ ਹੈਗਾ ਤੇ ਮੈਨੂੰ ਤੇਰੇ ਜਨੇਊ ਦੀ ਲੋੜ ਨਹੀਂ ਹੈਗੀ। ਉਹ ਆਜ਼ਾਦੀ ਜਿਹੜੀ ਹੈਗੀ, ਕਲਪਨਾ ਚਾਵਲਾ ਦੀ ਜਿਹੜੀ ਆਜ਼ਾਦੀ ਹੈਗੀ ਆ, ਹਨਾ, ਉਹ ਆਜ਼ਾਦੀ ਆ ਜਾਂ ਇਹ ਨੰਗੇ ਹੋਣ ਦੀ ਆਜ਼ਾਦੀ ਆ? ਇਹ ਫੈਮਿਨਿਸ ਫੈਮਿਨਿਜ਼ਮ ਦਾ ਢੰਡੋਰਾ ਪਿੱਟਣ ਵਾਲੀਆਂ ਜਿਹੜੀਆਂ ਔਰਤਾਂ ਆ ਨਾ, ਉਹਨਾਂ ਨੂੰ ਵੀ ਇਹ ਸਮਝਣਾ ਪੈਣਾ ਕਿ ਅਸਲ 'ਚ ਤੁਹਾਨੂੰ ਆਜ਼ਾਦੀ ਦੇ ਨਾਮ ਤੇ ਸਿਰਫ ਔਰ ਸਿਰਫ ਮਰਦ ਦਾ ਖਿਡੌਣਾ ਬਣਾ ਦਿੱਤਾ ਗਿਆ, ਤੇ ਤੁਸੀਂ ਉਸੇ ਦੇ ਵਿੱਚ ਹੀ, ਜਿੱਦਾਂ ਇੱਕ ਕੋਹਲੂ ਦਾ ਬੈਲ ਹੁੰਦਾ, ਕੋਹਲੂ ਦਾ ਬੈਲ ਸਾਰੀ ਉਮਰ ਉਹ ਗੇੜੇ ਖਾਂਦਾ ਰਹਿੰਦਾ, ਤੇ ਤੁਸੀਂ ਵੀਡੀਓਜ਼ ਦੇਖਦੇ ਹੋਵੋਗੇ ਇੰਟਰਨੈਟ ਤੇ, ਜਦੋਂ ਉਹਨੂੰ ਕੋਹਲੂ ਤੋਂ ਆਜ਼ਾਦ ਵੀ ਕਰ ਦਿੱਤਾ ਜਾਂਦਾ ਤਾਂ ਵੀ ਉਹ ਖੜਿਆ ਹੋਇਆ ਗੇੜੇ ਹੀ ਖਾਂਦਾ ਰਹਿੰਦਾ। ਕੀ ਔਰਤ ਇਸ ਨੰਗੇਪਣ ਦੀ ਆਜ਼ਾਦੀ ਦੇ ਵਿੱਚ ਹੀ ਗੇੜੇ ਖਾਣ ਨੂੰ ਰਹਿ ਗਈ ਆ? ਇਹ ਔਰਤਾਂ ਨੂੰ ਵੀ ਸੋਚਣਾ ਪੈਣਾ।
ਬਿਲਕੁਲ ਸਰ, ਇਹ ਹੈਗੀ ਆ ਗੱਲ ਵੀ ਔਰਤ ਜਦੋਂ ਅੰਦਰ ਕਮਰੇ ਦੇ ਅੰਦਰ ਬੰਦ ਹੁੰਦੀ ਸੀ ਤੇ ਉਹ ਆਜ਼ਾਦੀ ਮੰਗਦੀ ਹੁੰਦੀ ਸੀਗੀ ਕਿ ਮੈਨੂੰ ਪੜ੍ਹਾਈ ਦੀ ਆਜ਼ਾਦੀ ਚਾਹੀਦੀ ਆ, ਜਾਂ ਮੈਂ ਹਜੇ ਵਿਆਹ ਨਹੀਂ ਕਰਨਾ, ਮੇਰੇ ਛੋਟੀ ਉਮਰ 'ਚ ਵਿਆਹ ਨਾ ਕਰੋ, ਮੈਨੂੰ ਪੜ੍ਹਨ ਦਿਓ, ਜਾਂ ਮੈਂ ਅੱਗੇ ਵਧਣਾ। ਪਰ ਉਹ ਆਜ਼ਾਦੀ ਮਿਲਦੇ ਮਿਲਦੇ ਜਦੋਂ ਔਰਤ ਨੂੰ ਆਜ਼ਾਦੀ ਮਿਲੀ ਤੇ ਕੁਝ ਔਰਤਾਂ ਨੇ ਇੱਦਾਂ ਦੀ ਆਜ਼ਾਦੀ ਦਾ ਨਾਮ ਹੀ ਖਰਾਬ ਕਰ ਦਿੱਤਾ ਕਿ ਦੂਸਰੀਆਂ ਵੀ ਇਹ ਇਸੇ ਚੱਕਰ 'ਚ ਪੈ ਗਈਆਂ। ਹੁਣ ਔਰਤਾਂ ਦਾ ਮਾਈਂਡਸੈਟ ਹੀ ਇੱਦਾਂ ਦਾ ਬਣ ਗਿਆ ਕਿ ਇਹੀ ਆਜ਼ਾਦੀ ਹੈ ਸ਼ਾਇਦ।
ਤੁਸੀਂ ਇੰਸਟਾਗ੍ਰਾਮ ਤੇ ਜਦੋਂ ਜਾਂਦੇ ਹੋ, ਤੁਸੀਂ ਉਹ ਆਜ਼ਾਦੀ ਦੇਖਦੇ ਹੋ ਜਿਹੜੀਆਂ ਔਰਤ ਜਿਹੜੀ ਔਰਤਾਂ ਭਾਲਦੀਆਂ ਹੈਗੀਆਂ। ਇਹ ਆਜ਼ਾਦੀ ਤਾਂ ਦੇਖੋ, ਮੈਂ ਆ, ਤੁਸੀਂ ਮੇਰੇ ਭੈਣ ਹੋ, ਠੀਕ ਆ, ਤੁਸੀਂ ਮੇਰੇ ਛੋਟੇ ਭੈਣ ਹੋ, ਮੈਂ ਕਹੂੰਗਾ ਵੀ ਭੈਣੇ ਤੂੰ ਨਾ ਕੱਪੜੇ ਪ੍ਰੋਪਰ ਪਾਇਆ ਕਰ, ਹਨਾ। ਮੈਂ ਮੇਰੀ ਗੁੜੀਆ, ਮੇਰੀ ਆਪਣੀ ਗੁੜੀਆ, ਮੈਂ ਉਹਨੂੰ ਸਿਖਾਊਂਗਾ ਕਿ ਪੁੱਤਰ ਆਪਾਂ ਕੱਪੜੇ ਇਸ ਢੰਗ ਨਾਲ ਪਾਣੇ ਆ। ਕਿਉਂ? ਕਿਉਂਕਿ ਮਰਦ ਤਾਂ ਚਾਹੁੰਦਾ ਹੀ ਹੈ ਔਰਤ ਘੱਟ ਤੋਂ ਘੱਟ ਕੱਪੜਿਆਂ ਦੇ ਵਿੱਚ ਉਹਦੇ ਸਾਹਮਣੇ ਪਰੋਸੀ ਜਾਵੇ, ਹਨਾ। ਸਿਰਫ ਅੱਛਾ, ਇਹ ਬੜਾ ਅਜੀਬ ਚੀਜ਼ ਆ ਔਰ ਸਮਝਣ ਵਾਲੀ ਚੀਜ਼ ਆ। ਸਿਰਫ ਔਰ ਸਿਰਫ ਭਰਾ, ਸਿਰਫ ਔਰ ਸਿਰਫ ਪਿਓ, ਇਹ ਦੋ ਹੀ ਚਾਹੁੰਦੇ ਨੇ ਕਿ ਉਹਨਾਂ ਦੀ ਭੈਣ, ਉਹਨਾਂ ਦੀ ਧੀ, ਉਹਨਾਂ ਦੀ ਮਾਂ ਜਿਹੜੀ ਹੈਗੀ ਆ ਉਹ ਢਕੀ ਹੋਵੇ, ਹਨਾ। ਔਰ ਬਾਕੀ ਸਾਰੇ ਮਰਦ ਜਿਹੜੇ ਹੁੰਦੇ ਨੇ ਉਹ ਚਾਹੁੰਦੇ ਨੇ ਕਿ ਉਹ ਕੱਪੜਿਆਂ ਤੋਂ ਬਾਹਰ ਹੋਵੇ।
ਹੁਣ ਇਹ ਜਿਹੜੀ ਆਜ਼ਾਦੀ ਹੈ ਕੱਪੜਿਆਂ ਤੋਂ ਬਾਹਰ ਹੋਣ ਦੀ, ਇਹ ਆਜ਼ਾਦੀ ਚੱਲੀ ਕਿਤੇ ਹੋਰ ਸੀ ਤੇ ਪਹੁੰਚ ਕਿਤੇ ਹੋਰ ਗਈ ਆ। ਤੇ ਕਮਲ ਕੌਰ ਵੀ ਉਸੇ ਆਜ਼ਾਦੀ ਦਾ ਹੀ ਪ੍ਰੋਡਕਟ ਆ, ਕਮਲ ਕੌਰ ਉਸੇ ਆਜ਼ਾਦੀ ਦਾ ਬਾਈ ਪ੍ਰੋਡਕਟ ਆ। ਤੇ ਉਹ ਆਜ਼ਾਦ ਹੁੰਦੀ ਹੁੰਦੀ ਅਸ਼ਲੀਲ ਜ਼ੁਬਾਨ ਦੀ ਆਜ਼ਾਦੀ, ਉਹਨੇ ਸਾਰੇ ਨੰਗੇਜ਼ ਦੀਆਂ ਹੱਦਾਂ ਟੱਪਤੀਆਂ। ਸਰੀਰ ਦੀ ਆਜ਼ਾਦੀ, ਉਹ 'ਚ ਵੀ ਉਹਨੇ ਨੰਗੇਜ਼ ਦੀਆਂ ਹੱਦਾਂ ਟੱਪੀਆਂ ਨੇ, ਠੀਕ ਆ। ਉਸ ਤੋਂ ਬਾਅਦ ਜਿਹੜੇ ਹੁਣ ਜਿਹੜੀਆਂ ਵੀਡੀਓਜ਼ ਉਹਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਹਦੇ ਵਿੱਚ ਉਹ ਬਿਲਕੁਲ ਹੀ ਨੰਗੀ ਆ, ਇਹ ਆਜ਼ਾਦੀ ਰੁਕੂਗੀ ਕਿੱਥੇ ਜਾ ਕੇ? ਤੇ ਇਹ ਜਿਹੜੇ ਇਹਨੂੰ ਕਮਲ ਕੌਰ ਨੂੰ ਹਰਜੀਤ ਹਰਜੀਤ ਸਿੰਘ ਰਸੂਲਪੁਰ ਵਰਗੇ ਜਾਂ ਬਾਕੀ ਜਿਹੜੇ ਕਮਲ ਕੌਰ ਨੂੰ ਡਿਫੈਂਡ ਕਰ ਰਹੇ ਨੇ, ਕੀ ਉਹ ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਇਹ ਆਜ਼ਾਦੀ ਦੇਣਾ ਚਾਹੁੰਦੇ ਨੇ, ਜਿੱਥੇ ਉਹ ਇੱਕ ਮਰਦ ਦੇ ਨਾਲ ਨਹੀਂ, ਦੋ ਮਰਦ ਦੇ ਨਾਲ ਨਹੀਂ, ਚਾਰ ਮਰਦ ਦੇ ਨਾਲ ਨਹੀਂ, ਪਤਾ ਨਹੀਂ ਕਿੰਨੇ ਅਣਗਿਣਤ ਮਰਦਾਂ ਦੇ ਨਾਲ ਸੰਬੰਧ ਬਣਾਉਂਦੇ ਹੋਏ ਉਹਦੇ ਵੀਡੀਓਜ਼ ਜਨਤਕ ਹੋ ਰਹੇ ਨੇ? ਕਿਹੜੀ ਆਜ਼ਾਦੀ ਆ ਇਹ? ਆਜ਼ਾਦੀ ਨਹੀਂ ਹੈ, ਇਹ ਲੁੱਚਪੁਣਾ ਆ। ਇਹਨੂੰ ਮੈਂ ਲੁੱਚਪਣਾ ਕਵਾਂਗਾ। ਲੁੱਚਪਣਾ ਵੀ ਲਫ਼ਜ਼ ਛੋਟਾ ਪੈ ਗਿਆ ਇਸ ਚੀਜ਼ ਵਾਸਤੇ। ਇਹ ਲੁੱਚਪਣਾ ਨਹੀਂ ਹੈ, ਇਹ ਗਲੀਸ਼ਪੁਣਾ ਆ, ਇਹ ਬਜ਼ਾਰੂਪੁਣਾ ਆ। ਤੇ ਇਸ ਬਜ਼ਾਰੂਪੁਣੇ ਨੂੰ ਜਿਹੜਾ ਵੀ ਡਿਫੈਂਡ ਕਰਦਾ, ਜੁੱਤੀਆਂ ਮਾਰੋ ਉਹਦੇ। ਉਹਨੂੰ ਪੁੱਛੋ, ਮੈਂ ਕਹਿੰਦਾ ਜਿਹੜਾ ਵੀ ਕਮੈਂਟਾਂ ਦੇ ਵਿੱਚ ਵੀ ਇਸ ਲੁੱਚਪੁਣੇ ਨੂੰ ਜਿਹੜਾ ਡਿਫੈਂਡ ਕਰਦਾ, ਉਹਨੂੰ ਇਹ ਪੁੱਛੋ ਵੀ ਆਪਣੀ ਭੈਣ ਨੂੰ, ਆਪਣੀ ਮਾਂ ਨੂੰ ਜਾਂ ਆਪਣੀ ਧੀ ਨੂੰ ਤੂੰ ਇਸ ਚੀਜ਼ ਦੇ ਲਈ ਪ੍ਰਮੋਟ ਕਰੇਗਾ? ਉੱਥੇ ਫਿਰ ਇਹਨਾਂ ਦੀ ਜ਼ੁਬਾਨ ਬੰਦ ਹੈ। ਦੂਜੇ ਦੀ ਧੀ ਨੂੰ, ਦੂਜੇ ਦੀ ਭੈਣ ਨੂੰ ਇਹ ਬਿਨਾਂ ਕੱਪੜਿਆਂ ਤੋਂ ਦੇਖਣਾ ਚਾਹੁੰਦੇ ਆ, ਆਪਣੀ ਭੈਣ ਬਾਰੇ ਕੀ ਹੁੰਦਾ ਫਿਰ, ਹਨਾ? ਇਹ ਸਾਨੂੰ ਸਮਝਣਾ ਪੈਣਾ, ਸਾਨੂੰ ਪੂਰੇ ਸਮਾਜ ਨੂੰ ਸਮਝਣਾ ਪੈਣਾ ਆ ਕਿ ਇਹ ਜਿੱਥੇ ਹੁਣ ਲਿਆ ਕੇ ਇਹਨਾਂ ਅਖੌਤੀ ਫੈਮਿਨਿਸਟਾਂ ਨੇ ਲਿਆ ਕੇ ਸਮਾਜ ਨੂੰ ਖੜਾ ਕਰਤਾ ਹੈ, ਇੱਥੋਂ ਦੀ ਹੁਣ ਆਪਾਂ ਨਿਘਾਰ ਵਾਲੇ ਪਾਸੇ ਨੂੰ ਜਾਣਾ ਜਾਂ ਇੱਥੋਂ ਇੱਕ ਨਵਾਂ ਇਨਕਲਾਬ ਸ਼ੁਰੂ ਹੋਊਗਾ, ਇੱਥੋਂ ਇੱਕ ਨਵੀਂ ਸੋਚ ਸ਼ੁਰੂ ਹੋਊਗੀ? ਤੇ ਇਹ ਜਿਹੜੀ ਲੱਚਰਤਾ ਹੈਗੀ ਆ, ਪ੍ਰਸ਼ਾਸਨ ਇਹਦੇ ਤੇ ਦੇਖੋ, ਮਾਨਯੋਗ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਬਹੁਤ ਸਾਰੀਆਂ ਗੱਲਾਂ ਤੇ ਸੂਮੋਟੋ ਲੈਂਦੇ ਨੇ। ਮੈਂ ਚਾਹਾਂਗਾ ਤੁਸੀਂ ਇਹਨੂੰ ਰੀਲ ਨੂੰ ਕੱਟ ਕੇ ਅਲੱਗ ਤੋਂ ਚਲਾਇਓ, ਮੈਂ ਦਸ ਅੱਸੀ ਦਿੰਦਾ ਤੁਹਾਨੂੰ ਵੀ ਛੋਟੀਆਂ-ਛੋਟੀਆਂ ਗੱਲਾਂ ਤੇ ਮਾਨਯੋਗ ਹਾਈ ਕੋਰਟ ਦੇ ਜਿਹੜੇ ਚੀਫ ਜਸਟਿਸ ਸਾਹਿਬ ਹੈਗੇ ਆ, ਉਹ ਸੂਮੋਟੋ ਲੈਂਦੇ ਨੇ। ਪੰਜਾਬ ਦੇ ਵਿੱਚ ਕਤਲ ਹੋ ਰਹੇ ਨੇ, ਪੰਜਾਬ ਦੇ ਵਿੱਚ ਅਸ਼ਲੀਲਤਾ ਸਿਖਰ ਤੇ ਆ, ਪੰਜਾਬ ਦੇ ਵਿੱਚ ਅਸ਼ਲੀਲਤਾ ਨੂੰ ਰੋਕਣ ਦੇ ਲਈ ਕਤਲ ਹੋ ਰਹੇ ਨੇ, ਤਾਂ ਕੀ ਮਾਨਯੋਗ ਹਾਈ ਕੋਰਟ ਦੇ ਜਿਹੜੇ ਚੀਫ ਜਸਟਿਸ ਸਾਹਿਬ ਨੇ, ਉਹਨਾਂ ਨੂੰ ਇਹ ਦਿਖ ਨਹੀਂ ਰਿਹਾ ਜਾਂ ਉਹਨਾਂ ਉਹ ਸੁੱਤੇ ਹੋਏ ਨੇ? ਮੈਂ ਮਾਫੀ ਮੰਗਾਂਗਾ, ਮੈਨੂੰ ਇਹ ਲਫ਼ਜ਼ ਵਰਤਣੇ ਪੈ ਰਹੇ ਨੇ, ਕਿਉਂਕਿ ਇੰਨੇ ਦਿਨਾਂ 'ਚ ਉਹਨਾਂ ਵੱਲੋਂ ਕੋਈ ਸੂਮੋਟੋ ਹੀ ਨਹੀਂ ਆ ਰਿਹਾ, ਹਨਾ? ਅਸੀਂ ਮੈਂ ਕੋਈ ਵਕੀਲ ਕਰਾਂ, ਚਾਲੀ ਪੰਜਾਹ ਹਜ਼ਾਰ ਰੁਪਇਆ ਮੈਂ ਖਰਚ ਕਰਾਂ, ਫਿਰ ਮੈਂ ਕੋਰਟ 'ਚ ਆਵਾਂ, ਫਿਰ ਮੈਂ ਪੀ I L ਪਾਵਾਂ, ਫਿਰ ਮੇਰੀ ਪੀ I L reject ਹੋਵੇ, ਤਾਂ ਜਿਹੜੀਆਂ ਨਿਆਇ ਮੂਰਤੀਆਂ ਬੈਠੀਆਂ ਨੇ, ਜਿਨ੍ਹਾਂ ਨੇ ਇਸ ਸਮਾਜ ਨੂੰ ਇੱਕ ਸੇਧ ਦੇਣੀ ਆ, ਉਹ ਕੀ ਕਰਦੀਆਂ ਨੇ? ਉਹ ਸੂਮੋਟੋ ਕਿਉਂ ਨਹੀਂ ਲੈ ਰਹੀਆਂ ਇਹਦੇ ਉੱਤੇ? ਉਹ ਕਿਉਂ ਨਹੀਂ ਕੋਈ ਕਾਨੂੰਨ ਲੈ ਕੇ ਆ ਰਹੀਆਂ ਨੇ? ਉਹ ਕਿਉਂ ਨਹੀਂ ਸਟੇਟ ਨੂੰ ਪੁੱਛਦੀਆਂ ਕਿ ਤੁਹਾਡੀ ਸਟੇਟ 'ਚ ਇੰਨਾ ਗੰਦ ਫੈਲ ਰਿਹਾ ਹੈ, ਤੁਸੀਂ ਇਹਨੂੰ ਕੰਟਰੋਲ ਕਿਉਂ ਨਹੀਂ ਕਰ ਰਹੇ? ਇਹੀ ਕਮਲ ਕੌਰ ਵਰਗੀ ਜਦੋਂ ਬਿਹਾਰ ਦੇ ਵਿੱਚ ਹੁੰਦੀ ਆ ਤੇ ਐਡੇ ਐਡੇ ਘੁੰਡ ਹੁੰਦੇ ਨੇ ਇਹਨਾਂ ਦੇ, ਹਨਾ? ਇਹ ਇਹ ਮਤਲਬ ਢਿੱਡ ਤੋਂ ਥੱਲੇ ਤਾਂ ਇਹਨਾਂ ਦੇ ਘੁੰਡ ਹੁੰਦੇ ਨੇ ਤੇ ਪੰਜਾਬ ਜਾ ਕੇ ਅਲਫ ਨੰਗੀਆਂ ਹੋ ਜਾਂਦੀਆਂ ਨੇ। ਇਹਨਾਂ ਨੂੰ ਕੰਟਰੋਲ ਕੌਣ ਕਰੇਗਾ? ਦੇਖੋ, ਜਿਹੜਾ ਐਕਸ਼ਨ ਦਾ ਰਿਐਕਸ਼ਨ ਹੈਗਾ, ਮਹਿਰੋਂ ਵੱਲੋਂ ਨਿਕਲਿਆ, ਨਹੀਂ ਨਿਕਲਣਾ ਚਾਹੀਦਾ ਸੀ, ਮੈਂ ਫਿਰ ਨਹੀਂ ਜਸਟੀਫਾਈਡ ਕਰਦਾ, ਪਰ ਐਕਸ਼ਨ ਦਾ ਰਿਐਕਸ਼ਨ ਹੋਇਆ, ਉਹਦਾ ਕਸੂਰਵਾਰ ਕੌਣ ਆ? ਜੇ ਦੇਖਿਆ ਜਾਵੇ ਤਾਂ ਉਹਦਾ ਕਸੂਰਵਾਰ ਅਸਲ 'ਚ ਪ੍ਰਸ਼ਾਸਨ ਹੈ।
ਅਸਲ 'ਚ ਕਮਲ ਕੌਰ ਨੂੰ ਜੰਮਣ ਵਾਲੇ ਆ, ਉਹਨਾਂ ਨੇ ਜੇ ਕਮਲ ਕੌਰ ਨੂੰ ਕੰਟਰੋਲ ਕੀਤਾ ਹੁੰਦਾ ਤੇ ਗੱਲ ਇੱਥੇ ਨਾ ਪਹੁੰਚਦੀ, ਤੇ ਜੇ ਪ੍ਰਸ਼ਾਸਨ ਨੇ ਵੀ ਕੋਈ ਐਸਾ ਕੈੜਾ ਕਾਨੂੰਨ ਬਣਾਇਆ ਹੁੰਦਾ ਤਾਂ ਸ਼ਾਇਦ ਇਹ ਗੱਲ ਇੱਥੇ ਨਾ ਪਹੁੰਚਦੀ। ਤੁਸੀਂ ਕੁਝ ਵੀਡੀਓ ਦੇਖੋਗੇ ਕਮਲ ਕੌਰ ਦੀ ਆਈਡੀ ਤੇ, ਉਹਦੇ ਵਿੱਚ ਉਹਨੇ ਕੁਝ ਬੱਚਿਆਂ ਨੂੰ ਨਾਲ ਲੈ ਕੇ ਬਹੁਤ ਅਸ਼ਲੀਲ ਕੰਟੈਂਟ ਪਰੋਸਿਆ। ਉੱਥੇ ਕੀ ਉਹਦੇ ਉੱਤੇ ਪਾਸਕੋ ਐਕਟ ਨਹੀਂ ਬਣਦਾ ਸੀ? ਕੀ ਉਹਦੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਸੀ? ਪਰ ਫਿਰ ਵੀ ਉਹ ਆਜ਼ਾਦ ਰਹੀ। ਜਦੋਂ ਐਡੇ ਲੈਵਲ ਤੇ ਤੁਸੀਂ ਅਸ਼ਲੀਲਤਾ ਫੈਲਾਓਗੇ ਤਾਂ ਫਿਰ ਕੀ ਹੋਏਗਾ? ਫਿਰ ਅੰਤ ਨੂੰ ਕੋਈ ਨਾ ਕੋਈ ਭਗਤ ਸਿੰਘ ਤਾਂ ਜੰਮੂਗਾ ਜਿਹੜਾ ਅਸਲੀ ਅਸੈਂਬਲੀ 'ਚ ਬੰਬ ਸਿੱਟੂਗਾ ਤੇ ਪ੍ਰਸ਼ਾਸਨ ਦੇ ਕੰਨ ਖੋਲੂਗਾ, ਹਨਾ? ਇਹ ਐਕਸ਼ਨ ਦਾ ਰਿਐਕਸ਼ਨ ਹੁੰਦਾ ਰਿਹਾ, ਅੱਗੇ ਵੀ ਹੁੰਦਾ ਰਹੇਗਾ। ਪਰ ਇੱਥੇ ਇੱਕ ਬੇਨਤੀ ਮਹਿਰੋਂ ਨੂੰ ਮੈਂ ਫੇਰ ਕਰ ਦੇਵਾਂ ਵੀ ਇਹ ਨਾ ਹੋਵੇ ਵੀ ਕੱਲ ਨੂੰ ਤੂੰ ਕੋਈ ਬਹੁਤ ਵੱਡਾ ਗੈਂਗਸਟਰ ਬਣ ਕੇ ਨਿਕਲੇ, ਜਿੱਦਾਂ ਸ਼ਹਿਜ਼ਾਦ ਭੱਟੀ ਨੇ ਇਹਦੇ ਨਾਮ ਤੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਲੋਕਾਂ ਨੂੰ, ਗੱਗੀ ਪੰਡਤ ਦੇ ਉੱਤੇ ਇੱਕ ਪਰਚਾ ਦਰਜ ਹੋ ਗਿਆ, ਠੀਕ ਆ। ਉਹ ਜਿਹੜਾ ਇੱਕ ਫਰੋਤੀਆਂ ਵਾਲਾ ਕਾਰੋਬਾਰ ਜਾਂ ਇੱਕ ਧਮਕੀਆਂ ਵਾਲਾ ਕਾਰੋਬਾਰ, ਕਿਤੇ ਮਹਿਰੋਂ ਇਹ ਨਾ ਹੋਵੇ ਵੀ ਕੱਲ ਨੂੰ ਬਾਣੇ ਦੇ ਵਿੱਚ ਰਹਿ ਕੇ, ਠੀਕ ਆ, ਬਾਣਾ ਬਾਣੇ ਦੇ ਵਿੱਚ ਰਿਹਾ ਤੂੰ, ਕੱਲ ਨੂੰ ਤੂੰ ਇੱਕ ਗੈਂਗਸਟਰਾਂ ਵਾਲਾ ਕਾਰੋਬਾਰ ਸ਼ੁਰੂ ਕਰੇ, ਤਾਂ ਉਹ ਫਿਰ ਜਿਹੜੀ ਬਦਨਾਮੀ ਤੇ ਨਮੋਸ਼ੀ ਆ ਉਹ ਮਹਿਰੋਂ ਦੀ ਨਹੀਂ ਹੋਣੀ, ਉਹ ਫਿਰ ਪੂਰੀ ਕੌਮ ਦੀ ਹੋਣੀ ਆ। ਸਾਨੂੰ ਇਹ ਫਿਕਰ ਆ, ਜਿਹੜਾ ਬਾਬਾ ਕੁਲਜੀਤ ਸਿੰਘ ਨੇ ਵੀ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੂੰ ਜਿਹੜੀ ਚਿੱਠੀ ਲਿਖੀ ਹੈਗੀ ਆ ਸਾਡੀ ਜਥੇਬੰਦੀ ਵੱਲੋਂ, ਸਾਨੂੰ ਇਸ ਟਾਈਮ ਸਭ ਤੋਂ ਵੱਡੀ ਫਿਕਰ ਇਹ ਆ ਵੀ ਇਹ ਜਿਹੜਾ ਰਾਹ ਚੁਣ ਲਿਆ ਤਾਲਿਬਾਨੀ ਰਾਹ, ਇਹ ਕੌਮ ਨੂੰ ਹੁਣ ਕਿਹੜੇ ਪਾਸੇ ਲੈ ਕੇ ਜਾਣ ਵਾਲਾ, ਇਹ ਬਹੁਤ ਖਤਰਨਾਕ ਆ।
ਇੱਕ ਤੁਸੀਂ ਗੱਲ ਕੀਤੀ ਕਿ ਬੰਬ ਸੁੱਟਣਾ ਅਸੈਂਬਲੀ ਦੇ ਉੱਤੇ, ਹੈ ਨਾ? ਜਦੋਂ ਅਸੀਂ ਆਪਣੇ ਇਤਿਹਾਸ ਦੇ ਕਿਤਾਬਾਂ ਪੜ੍ਹਦੇ ਹੁੰਦੇ ਸੀ ਜਾਂ ਪਹਿਲੀਆਂ ਕਿਤਾਬਾਂ ਪੜ੍ਹਦੇ ਹੁੰਦੇ ਸੀ ਅਸੀਂ ਆਪਣੇ ਇਤਿਹਾਸ ਬਾਰੇ, ਜਦੋਂ ਸਾਨੂੰ ਸਾਨੂੰ ਜਾਣਨਾ ਹੁੰਦਾ ਸੀਗਾ, ਉਦੋਂ ਅਸੀਂ ਦੇਖਿਆ ਵੀ ਕੋਈ ਵੀ ਸਿੱਖ ਹੁੰਦਾ ਸੀਗਾ, ਕੋਈ ਵੀ ਬੰਦਾ ਹੁੰਦਾ ਸੀਗਾ ਜੋ ਕਿ ਕਿਸੇ ਵੀ ਬੰਦੇ ਤੇ ਬੰਬ ਸੁੱਟਦਾ ਸੀਗਾ, ਕੁਛ ਕਰਦਾ ਸੀ, ਗੋਲੀ ਮਾਰਦਾ ਸੀ, ਉਹ ਕਦੇ ਭੱਜਦਾ ਨਹੀਂ ਸੀਗਾ। ਉਹ ਉੱਥੇ ਹੀ ਸਿੱਟ ਕੇ ਆਪਣੀ ਬੰਦੂਕ ਉੱਥੇ ਖੜਾ ਰਹਿੰਦਾ ਸੀਗਾ ਕਿ ਮੈਂ ਇੰਨਾ ਇੰਨਾ ਹੀ ਕੰਮ ਕਰਨਾ ਸੀਗਾ ਤੇ ਮੈਂ ਹੁਣ ਕਰ ਦਿੱਤਾ। ਤੇ ਮਹਿਰੋਂ ਹੁਣੀ ਜਦੋਂ ਭੱਜ ਗਏ ਆ, ਕਿ ਇਹ ਹੁਣ ਕੀ ਲੱਗਦਾ ਤੁਹਾਨੂੰ, ਭੱਜਣਾ ਚਾਹੀਦਾ ਸੀ ਇਹਨੂੰ? ਕਿਉਂਕਿ ਉਹ ਕਹਿੰਦੇ ਸੀ ਵੀ ਮੈਂ ਇਹ ਕਰਨਾ ਸੀ, ਉਹ ਤਾਂ ਉਹਨਾਂ ਨੇ ਕਰ ਦਿੱਤਾ, ਫਿਰ ਭੱਜੇ ਕਿਉਂ?
ਦੇਖੋ, ਮੈਂ ਤੁਹਾਨੂੰ ਇਤਿਹਾਸ ਚੋਂ ਲਲਿਤ ਮਾਖਨ ਦਾ ਕਤਲ ਯਾਦ ਕਰਾਵਾਂ। ਲਲਿਤ ਮਾਖਨ ਹੋਣੀ ਕੌਣ ਨੇ? ਦਰਬਾਰ ਸਾਹਿਬ ਤੇ ਅਟੈਕ ਕਰਨ ਵਾਲੇ। ਸੁੱਖਾ ਸਿੰਘ, ਜੰਦਾ ਸਿੰਘ ਜਦੋਂ ਉਹਨਾਂ ਦਾ ਲਲਿਤ ਮਾਖਨ ਤੇ ਅਟੈਕ ਕਰਦੇ ਨੇ, ਕਤਲ ਹੋ ਜਾਂਦਾ, ਉਹ ਨਿਕਲ ਜਾਂਦੇ ਨੇ ਉੱਥੋਂ। ਕਿਸੇ ਨੂੰ ਨਹੀਂ ਪਤਾ ਅਟੈਕ ਕੌਣ ਕਰ ਗਿਆ, ਕਤਲ ਕੌਣ ਕਰ ਗਿਆ, ਕਿਸੇ ਨੂੰ ਨਹੀਂ ਪਤਾ। ਉਸ ਤੋਂ ਬਾਅਦ ਦੇਖੋ, ਮੈਂ ਉਸ ਕਤਲ ਨੂੰ ਨਾ ਤਾਂ ਜਸਟੀਫਾਈਡ ਕਰ ਰਿਹਾ ਨਾ ਕੁਛ, ਮੈਂ ਦੱਸ ਰਿਹਾ ਕਿ ਸਿੱਖ ਅਖਲਾਕ ਕੀ ਹੁੰਦਾ। ਜਦੋਂ ਕਤਲ ਕਰਕੇ ਨਿਕਲ ਜਾਂਦੇ ਨੇ, ਅਗਲੇ ਦਿਨ ਅਖਬਾਰਾਂ 'ਚ ਖਬਰ ਛਪਦੀ ਆ ਕਿ ਆ ਮਾਖਣ ਦੀ ਘਰਵਾਲੀ ਤੇ ਮਾਖਣ ਦਾ ਪੁੱਤਰ ਉਸ ਅਟੈਕ ਦੇ ਵਿੱਚ ਮਾਰਿਆ ਗਿਆ। ਉਸ ਤੋਂ ਬਾਅਦ ਸੁੱਖਾ ਤੇ ਜਿੰਦਾ ਕੀ ਕਰਦੇ ਨੇ? ਉਹ ਵਾਪਸ ਮੀਡੀਆ 'ਚ ਉਸ ਚੀਜ਼ ਦੀ ਅਪੋਲੋਜੀ ਕਰਦੇ ਆ ਕਿ ਅਸੀਂ ਸਿਰਫ ਔਰ ਸਿਰਫ ਮਾਖਣ ਨੂੰ ਮਾਰਨ ਆਏ ਸੀ, ਜਿਹੜਾ ਇਹ ਇਨਸੀਡੈਂਟ ਹੋਇਆ ਇਸ ਦੇ ਲਈ ਅਸੀਂ ਸ਼ਰਮਿੰਦਾ ਆ। ਔਰ ਉਸ ਤੋਂ ਬਾਅਦ ਉਸ ਦੀ ਸ਼ਰਮਿੰਦਗੀ ਦੇ ਵਿੱਚ ਸਰੈਂਡਰ ਕਰਦੇ ਨੇ।
ਕੋਰਟ ਦੇ ਵਿੱਚ ਆ ਕੇ ਆਪਣਾ ਗੁਨਾਹ ਕਬੂਲ ਕਰਦੇ ਨੇ। ਉਹਨਾਂ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਹੁੰਦਾ, ਉਹਨਾਂ ਦਾ ਇਕਬਾਲੀਆ ਬਿਆਨ ਹੁੰਦਾ, ਉਸ ਤੋਂ ਬਾਅਦ ਸਬੂਤ ਜੁੜਦੇ ਨੇ। ਜੇ ਉਹ ਨਾ ਆਉਂਦੇ ਤਾਂ ਸ਼ਾਇਦ ਉਹ ਕਦੀ ਉਸ ਕਤਲ ਦੇ ਵਿੱਚ ਕਨਵੈਕਟ ਹੀ ਨਾ ਹੁੰਦੇ। ਪਰ ਉਹਨਾਂ ਦਾ ਜਿਹੜਾ ਸਿੱਖ ਇਖਲਾਕ ਆ, ਜਿਹੜੀ ਸਿੱਖੀ ਉਹਨਾਂ ਦੇ ਅੰਦਰ ਸੀ, ਉਸ ਸਿੱਖੀ ਨੇ ਗਵਾਰਾ ਹੀ ਨਹੀਂ ਕੀਤਾ ਨਾ ਵੀ ਉਹਨਾਂ ਦੇ ਹੱਥਾਂ ਤੇ ਕਿਸੇ ਲੇਡੀ ਦਾ ਕਤਲ ਹੋਵੇ, ਉਹਨਾਂ ਦੇ ਹੱਥਾਂ ਤੇ ਕਿਸੇ ਲੇਡੀ ਦਾ ਖੂਨ ਲੱਗਿਆ ਹੋਵੇ। ਔਰ ਤੁਸੀਂ ਦੇਖੋ ਬਾ ਕਮਾਲ ਵਾਕਾ ਆ, ਜਦੋਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੁੰਦੀ ਆ ਕੋਰਟ ਦੇ ਵਿੱਚ, ਜਦੋਂ ਜੱਜ ਸਾਹਿਬ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਉਂਦੇ ਨੇ ਤੇ ਉਹ ਇੱਕ ਦੂਜੇ ਨੂੰ ਬਰਫੀ ਖਵਾਉਂਦੇ ਨੇ, ਸੁੱਖਾ ਤੇ ਜਿੰਦਾ। ਤੇ ਉਹਨਾਂ ਦੇ ਪਿਤਾ ਵੀ ਦੋਨਾਂ ਦੇ, ਸੁੱਖਾ ਜਿੰਦਾ ਹੋਣਾਂ ਦੇ ਦੋਨੋਂ ਪਿਤਾ ਉਸ ਟਾਈਮ ਕੋਰਟ ਦੇ ਵਿੱਚ ਮੌਜੂਦ ਹੁੰਦੇ ਨੇ। ਤਾਂ ਇੱਕ ਪਾਸੇ ਕੋਈ ਕਿਸੇ ਦਾ ਪੁੱਤ ਮਰੇ ਤਾਂ ਉਹ ਪਿੱਟ ਸਿਆਪਾ ਕਰਦਾ, ਤੇ ਇੱਥੇ ਫਾਂਸੀ ਦੀ ਸਜ਼ਾ ਤੇ ਆਪ ਦੋਨੋਂ ਪੁੱਤ ਤਾਂ ਇੱਕ ਦੂਜੇ ਨੂੰ ਬਰਫੀ ਖਵਾ ਰਹੇ ਨੇ ਤੇ ਦੋਨੋਂ ਜਿਹੜੇ ਹੈਗੇ ਨੇ ਪਿਓ, ਇਹ ਜੈਕਾਰੇ ਛੱਡ ਰਹੇ ਨੇ। ਅਸੀਂ ਤਾਂ ਉਸ ਆਈਡੀਓਲੋਜੀ ਦੇ ਧਾਰਨੀ ਆ, ਹਨਾ। ਹਜੂਰੀਏ ਦੇ ਨਾਲ ਕਤਲ ਕਰਨੇ, ਨਿਹੱਥੀਆਂ ਔਰਤਾਂ ਦੇ ਕਤਲ ਕਰਨੇ, ਠੀਕ ਆ ਉਹ ਗਲਤ ਸੀ, ਠੀਕ ਆ ਉਹ ਉਹ ਗੁੰਡੀ ਸੀ, ਠੀਕ ਆ ਉਹ ਲੱਚਰ ਸੀ, ਉਹਦੇ ਛਿੱਤਰ ਮਾਰਨੇ ਚਾਹੀਦੇ ਸੀ, ਬਿਲਕੁਲ ਮਾਰਨੇ ਚਾਹੀਦੇ ਸੀਗੇ, ਉਹਨੂੰ ਕਾਨੂੰਨੀ ਛਿੱਤਰ ਮਾਰਨੇ ਚਾਹੀਦੇ ਸੀਗੇ, ਹਨਾ। ਉਹਦਾ ਹੋਰ ਬਹੁਤ ਸਾਰੇ ਹੱਲ ਕੀਤੇ ਜਾ ਸਕਦੇ ਸੀ। ਕਤਲ ਜਸਟੀਫਾਈਡ ਨਹੀਂ ਹੈ। ਔਰ ਮੈਂ ਇਹ ਨਹੀਂ ਕਹਿੰਦਾ ਕਿ ਮਹਿਰੋਂ ਸਹੀ ਜਾਂ ਕੰਚਨ ਗਲਤ, ਪਰ ਇਤਿਹਾਸ ਨੇ ਜਦੋਂ ਕੰਚਨ ਦਾ ਕਤਲ ਲਿਖਣਾ ਨਾ, ਇਤਿਹਾਸ ਨੇ ਬਹੁਤ ਵੱਡਾ ਕੁਐਸਚਨ ਮਾਰਕ ਲਾ ਕੇ ਲਿਖਣਾ ਕਿ ਕੀ ਸਿੱਖ ਨਿਹੱਥੀਆਂ ਔਰਤਾਂ ਨੂੰ ਆਪਣੇ ਹਜੂਰੀਆਂ ਨਾਲ ਕਤਲ ਕਰਦੇ ਆ। ਉਹ ਹਜੂਰੀਆ ਜਿਹੜਾ ਗਜਨੀ ਦੇ ਬਾਜ਼ਾਰਾਂ ਚੋਂ, ਹਨਾ, ਉਹ ਵਿਕਣ ਨੂੰ ਖੜੀਆਂ ਹੋਈਆਂ ਬਿਨਾਂ ਕੱਪੜਿਆਂ ਦੀਆਂ ਔਰਤਾਂ ਦੀਆਂ ਇੱਜ਼ਤਾਂ ਨੂੰ ਢੱਕ ਕੇ ਤਿੰਨ ਹਜ਼ਾਰ ਕਿਲੋਮੀਟਰ ਘੋੜਿਆਂ ਤੇ ਸੇਫ ਲੈ ਕੇ ਆਉਂਦਾ, ਉਹ ਹਜ਼ੂਰੀਆ ਹੁਣ ਔਰਤਾਂ ਦੇ ਕਤਲਾਂ ਨੂੰ ਵਰਤਿਆ ਜਾਏਗਾ। ਇਹ ਬਹੁਤ ਖਤਰਨਾਕ ਹੈ, ਸਿੱਖੀ ਨੂੰ ਬਹੁਤ ਗਲਤ ਪਾਸੇ ਵਾਲੇ ਪਾਸੇ ਨੂੰ ਲੈ ਕੇ ਜਾਏਗਾ।
ਹੁਣ ਮੰਨਦੇ ਆ ਸਰ ਕਿ ਕੰਚਨ ਕੁਮਾਰੀ ਜਿਹੜੀ ਸੀਗੀ ਉਹ ਸਹੀ ਨਹੀਂ ਸੀਗੀ ਜਾਂ ਸਹੀ ਵੀਡੀਓ ਨਹੀਂ ਬਣਾਉਂਦੀ ਹੁੰਦੀ ਸੀ ਕਿ ਜਿਹੜੀਆਂ ਅਸੀਂ ਫੈਮਿਲੀ ਦੇ ਵਿੱਚ ਬਹਿ ਕੇ ਦੇਖ ਸਕੀਏ। ਕੰਚਨ ਕੁਮਾਰੀ ਤੇ ਹੈ ਹੀ ਹੈ, ਉਹਦੇ ਨਾਲ ਹੋਰ ਵੀ ਬਹੁਤ ਸਾਰੇ ਲੋਕ ਨੇ, ਮੁੰਡੇ ਵੀ ਉਹਨਾਂ ਦੇ ਵਿੱਚ ਆਉਂਦੇ ਨੇ ਜੋ ਗੇ ਬਣ ਗਏ ਨੇ, ਜੋ ਹੋਰ ਸਾਰੇ ਬਹੁਤ ਸਾਰੇ ਇਦਾਂ ਦੇ ਨਾਮ ਨੇ। ਪਰ ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਹੜੇ ਮਹਿਰੋਂ ਹੁਣੀ ਨੇ ਉਹ ਕਿਸੇ ਮੱਖੀ ਨੂੰ ਮਾਰਨ ਦੀ ਬਜਾਏ ਕਿਸੇ ਸ਼ੇਰ ਦਾ ਸ਼ਿਕਾਰ ਕਰਦੇ, ਕੌਮ ਲਈ ਕੁਝ ਵੱਡਾ ਕਰਦੇ?
ਚਲੋ ਮਹਿਰੋਂ ਨੂੰ ਇੱਕ ਮੈਸੇਜ ਤੁਹਾਡੇ ਵੱਲੋਂ ਦੇ ਦਿੰਦਾ। ਮਹਿਰੋਂ ਠੀਕ ਆ, ਉਹ ਨਿਹੱਥੀ ਜਨਾਨੀ ਮਾਰ ਲਈ, ਚਲੋ ਕੋਈ ਗੱਲ ਨਹੀਂ, ਉਹ ਤਾਂ ਹੁਣ ਹੋ ਗਿਆ ਜੋ ਹੋ ਗਿਆ। ਪਰ ਜਿਹੜਾ ਭੂਰੀ ਵਾਲਾ ਆ, ਠੀਕ ਆ, ਵੀਡੀਓ ਦੀ ਸਾਫ਼ ਸਾਰੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਉਹ ਵੱਡਾ ਮਗਰਮੱਛ, ਠੀਕ ਆ, ਉਹ ਮਗਰਮੱਛ ਫਰਾਰ ਹੋ ਗਿਆ। ਐਡਾ ਵੱਡਾ ਗੰਦ ਕਰਕੇ ਗੁਰੂ ਘਰ ਦੇ ਅੰਦਰ, ਹਨਾ, ਉਹ ਕੁਟੀਆ ਦੇ ਅੰਦਰ ਜਾਂ ਉਹ ਜਿਹੜਾ ਵੀ ਧਾਰਮਿਕ ਸਥਲ ਸੀਗਾ ਉਹਦੇ ਅੰਦਰ ਉਹਨੇ ਗੰਦ ਪਾਇਆ। ਮਜ਼ਾ ਤਾਂ ਆਵੇ ਵੀ ਹੁਣ ਉੱਥੇ ਦਿਖਾ ਵੀ ਕੀ ਕਰ ਸਕਦਾ ਤੂੰ, ਹਨਾ। ਉਹਨੂੰ ਮਾਰ ਲਿਆ, ਨਿਹੱਥੀ ਨੂੰ ਮਾਰ ਲਿਆ, ਉਹਨੂੰ ਵਰਗਲਾ ਕੇ ਲੈ ਗਿਆ, ਉਹ ਤਾਂ ਚਲੋ ਜੋ ਕਰ ਲਿਆ ਕਰ ਲਿਆ। ਆਹ ਜਿਹੜੇ ਦੇਖੋ ਭੂਰੀ ਵਾਲੇ ਬਾਬੇ ਦੀਆਂ ਜਿਹੜੀਆਂ ਜਿੰਨੇ ਵੀ ਵੀਡੀਓ ਵਾਇਰਲ ਕੀਤੀ, ਉਹਨਾਂ ਮੁੰਡਿਆਂ ਤੇ ਪਰਚਾ ਹੋ ਗਿਆ, ਹੂੰ, ਪ੍ਰਾਈਵੇਸੀ ਦਾ ਹਵਾਲਾ ਦੇ ਕੇ। ਜਿਹੜਾ ਗੰਦ ਭੂਰੀ ਵਾਲਾ ਬਾਬਾ ਪਾ ਰਿਹਾ ਸੀਗਾ ਧਰਮ ਦੇ ਨਾਮ ਹੇਠਾਂ, ਉਹਦੇ ਤੇ ਕੋਈ ਪਰਚਾ ਨਹੀਂ, ਉਲਟਾ ਉਹ ਫਰਾਰ, ਹਨਾ। ਜੁਡੀਸ਼ਰੀ, ਮੈਂ ਤਾਂ ਕਹਿੰਦਾ ਜੁਡੀਸ਼ਰੀ ਅੰਨੀ ਹੋ ਗਈ ਆ, ਜੁਡੀਸ਼ਰੀ ਬੋਲੀ ਹੋ ਗਈ ਆ। ਜੁਡੀਸ਼ਰੀ ਨੂੰ ਨਾ ਕੁਝ ਸੁਣਦਾ ਨਾ ਕੁਝ ਬੋਲਦੀ ਜੁਡੀਸ਼ਰੀ, ਹਨਾ। ਜੁਡੀਸ਼ਰੀ ਨੂੰ ਇਹ ਨਹੀਂ ਦਿਖਿਆ ਵੀ ਉਹਨੇ ਕੀ ਗੰਦ ਪਾਇਆ।
ਤੇ ਮਹਿਰੋਂ ਨੂੰ ਹੁਣ ਇਹ ਆ ਵੀ ਮਹਿਰੋਂ ਠੀਕ ਆ, ਜਨਾਨੀ ਮਾਰ ਲਈ, ਹੁਣ ਵੱਡੀਆਂ ਮੱਛੀਆਂ ਜਿਹੜੀਆਂ ਹੈਗੀਆਂ ਉਹਨਾਂ ਤੇ ਕੀ ਪ੍ਰਤੀਕਰਮ ਹੋਊਗਾ? ਅੰਮ੍ਰਿਤਪਾਲ ਦੀਆਂ ਚੈਟਾਂ ਕੀ ਉਹ ਦੁਨੀਆ ਨੇ ਨਹੀਂ ਦੇਖੀਆਂ? ਕੀ ਉਹਦੇ ਵੱਲੋਂ ਬਲ- ਫੈਲਾਈ ਅਸ਼ਲੀਲਤਾ ਦੁਨੀਆ ਨੇ ਨਹੀਂ ਦੇਖੀ? ਕੀ ਉਹਦੇ ਬਾਰੇ ਕੋਈ ਇੱਕ ਬੰਦਾ ਬੋਲਿਆ? ਸਾਡੀ ਟੀਮ ਤੋਂ ਇਲਾਵਾ ਕੋਈ ਬੋਲਿਆ ਉਹਦੇ ਉੱਤੇ? ਕੋਈ ਨਹੀਂ, ਹਨਾ? ਕੀ ਅ, ਕੰਚਨ ਦਾ ਕਤਲ, ਫਿਰ ਮੈਂ ਸਵਾਲ ਪੁੱਛਾਂਗਾ, ਕੀ ਕੰਚਨ ਦਾ ਕਤਲ ਫੇਮ ਵਾਸਤੇ ਸੀ? ਕੀ ਕੰਚਨ ਦਾ ਕਤਲ ਆਪਣੇ ਆਪ ਨੂੰ ਐਜ਼ ਅ ਗੈਂਗਸਟਰ ਜਿਹੜਾ ਹੈਗਾ ਸਟੈਬਲਿਸ਼ ਕਰਨ ਵਾਸਤੇ ਸੀ? ਇਹ ਹੁਣ ਸਵਾਲ ਮੇਰਾ ਨਹੀਂ ਹੈਗਾ, ਇਹ ਸਵਾਲ ਵਕਤ ਦਾ ਆ। ਤੇ ਸ- ਵਕਤ ਇਹ ਸਵਾਲ ਪੁੱਛੇਗਾ ਕਿ ਮਹਿਰੋਂ ਕਤਲ ਕਿਸ ਲਈ ਕੀਤਾ ਗਿਆ ਸੀ? ਜੇ ਹੁਣ ਉਸ ਰਾਹ ਤੇ ਤੁਰਿਆ ਤੇ ਫਿਰ ਵੱਡੀਆਂ ਮੱਛੀਆਂ ਨੂੰ ਕੌਣ ਹੱਥ ਪਾਊਗਾ ਹੁਣ, ਹਨਾ? ਤੇ ਇਹ ਇਹ ਮੈਂ ਇਸ ਇੰਟਰਵਿਊ ਨੂੰ ਹੁਣ ਇਸ ਲਾਸਟ ਸਵਾਲ ਤੇ ਹੀ ਛੱਡੂੰਗਾ। ਆਉਣ ਵਾਲਾ ਸਮਾਂ ਇਹ ਦ- ਇਹ ਦੇਖਾਂਗੇ ਹੁਣ ਕਿ ਅੰਮ੍ਰਿਤਪਾਲ ਮਹਿਰੋਂ ਕੀ ਗੈਂਗਸਟਰ ਬਣ ਕੇ ਉੱਭਰਦਾ, ਕੀ ਅੰਮ੍ਰਿਤਪਾਲ ਮਹਿਰੋਂ ਆਉਣ ਵਾਲੇ ਟਾਈਮ 'ਚ ਬਿਸ਼ਨੋਈ ਦੇ ਬਰਾਬਰ ਖੜਾ ਹੁੰਦਾ। ਜੇ ਉਹ ਇਹ ਇਹ ਜਿਹੜੀ ਜੋ ਹੁਣ ਹੋਇਆ ਜੇ ਇੱਥੇ ਚੱਲਦਾ ਤੇ ਕੀ ਉਹ ਬਾਣੇ ਦੇ ਵਿੱਚ ਇੱਕ ਗੈਂਗਸਟਰ ਦੇ ਤਰੀਕੇ ਨਾਲ ਉੱਭਰੇਗਾ? ਇਹ ਦੇਖਣਾ ਹੋਏਗਾ ਆਉਣ ਵਾਲੇ ਟਾਈਮ 'ਚ।